ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਲਈ ਸਿਆਸੀ ਅਖਾੜਾ ਇਸ ਵੇਲੇ ਭਖਿਆ ਹੋਇਆ ਹੈ। ਇੱਕ ਪਾਸੇ ਇੰਡੀਆ ਗੱਠਜੋੜ ਹੈ ਜੋ ਦਾਅਵਾ ਕਰ ਰਿਹਾ ਹੈ ਕਿ ਇਹ ਲੜਾਈ ਚੋਣਾਂ ਜਿੱਤਣ ਦੀ ਨਹੀਂ ਬਲਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ। ਦੂਜੇ ਪਾਸੇ ਐਨਡੀਏ ਕਹਿ ਰਿਹਾ ਕਿ ਇਸ ਵਾਰੀ ਅਸੀਂ ਰਿਕਾਰਡ ਬਹੁਮਤ ਦੇ ਨਾਲ ਜਿੱਤਾਂਗੇ, ਚਾਰ ਸੌ ਤੋਂ ਵਧੇਰੇ ਸੀਟਾਂ ਦਾ ਟਾਰਗੇਟ ਐਨਡੀਏ ਨੇ ਰੱਖਿਆ ਹੋਇਆ ਹੈ। ਪਰ ਇਸ ਸਭ ਦੇ ਵਿਚਾਲੇ ਇਹ ਟਾਰਗੇਟ ਕਿੰਨਾ ਕੁ ਆਸਾਨ ਹੈ ਤੇ ਇਸ ਪੂਰੀ ਲੜਾਈ ਦੇ ਵਿਚਾਲੇ Punjab ਕਿੱਥੇ ਖੜਾ ਹੈ? Punjab ਦੀ ਸਿਆਸਤ ਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਪਿਛਲੇ ਦਿਨਾਂ ਦੌਰਾਨ ਵੇਖਣ ਨੂੰ ਮਿਲੀਆਂ ਨੇ। ਕਈ ਅਜਿਹੇ ਮੌਜੂਦਾ ਐਮਪੀ ਜੋ ਕਿ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ ਜਾਂ ਹੋਰ ਪਾਰਟੀਆਂ ਦੇ ਵਿੱਚ ਚਲੇ ਗਏ ਨੇ। ਇਸ ਕਰਕੇ Punjab ਦੀ ਪੋਲਿਟਿਕਸ ਦੇ ਉੱਤੇ ਵੀ ਲੋਕਾਂ ਦੀ ਨਜ਼ਰ ਖਾਸ ਤੌਰ ਤੇ ਬਣੀ ਹੋਈ ਹੈ। ਤੇ ਇਸ ਵੇਲੇ ਸਾਡੇ ਨਾਲ ਰਵਨੀਤ ਸਿੰਘ ਬਿੱਟੂ ਜੀ ਮੌਜੂਦ ਨੇ। ਬਿੱਟੂ ਜੀ, ਬਹੁਤ ਬਹੁਤ ਸਵਾਗਤ ਹੈ। ਅ, ਅ, ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੈ ਰਵਨੀਤ ਜੀ ਕਿ ਕੀ ਕੁਝ ਵਜ੍ਹਾ ਰਹੀ ਕਿ ਤੁਹਾਨੂੰ ਰਾਹੁਲ ਗਾਂਧੀ ਦੇ ਬਹੁਤ ਨਜ਼ਦੀਕੀ ਮੰਨਿਆ ਜਾਂਦਾ ਸੀ, ਕੀ ਵਜ੍ਹਾ ਰਹੀ ਕਿ ਅਚਾਨਕ ਤੁਸੀਂ ਬੀਜੇਪੀ ਦੇ ਵਿੱਚ ਚਲੇ ਗਏ?
ਧੰਨਵਾਦ ਤੁਹਾਡਾ ਲਿਵਿੰਗ ਇੰਡੀਆ ਦਾ।
ਰਾਹੁਲ ਗਾਂਧੀ ਦੀ ਲੀਡਰਸ਼ਿਪ ਦੇ ਵਿੱਚ ਕੀ ਭਰੋਸਾ ਨਹੀਂ ਸੀ? ਕਿਵੇਂ ਇਹ ਬਦਲਾਅ ਕਿਵੇਂ ਆਇਆ ਕਿ ਰਾਹੁਲ ਗਾਂਧੀ ਨੂੰ ਛੱਡ ਕੇ ਤੁਸੀਂ ਪੀਐਮ ਮੋਦੀ ਦੀ ਲੀਡਰਸ਼ਿਪ 'ਚ ਭਰੋਸਾ ਕੀਤਾ?
ਰਾਹੁਲ ਗਾਂਧੀ ਜੀ ਦੀ ਨਹੀਂ, ਆਪ ਹੀ ਉਹ ਛੱਡ ਗਏ, ਅਸੀਂ ਤਾਂ ਕੀ ਛੱਡਣਾ ਸੀ। ਉਹ ਪਹਿਲਾਂ ਪ੍ਰਧਾਨ ਸੀਗੇ, ਉਦੋਂ ਵੀ ਛੱਡ ਗਏ, ਫਿਰ ਜਨਰਲ ਸੈਕਟਰੀ ਸੀ, ਉਹ ਵੀ ਨਹੀਂ, ਫਿਰ ਉਹ ਇਲੈਕਸ਼ਨ ਲੜਦੇ ਸੀ ਅਮੇਠੀ ਰਾਏਬਰੇਲੀ ਤੋਂ, ਇਸ ਵਾਰ ਤੋਂ ਦੋਨੋਂ ਹੀ ਛੱਡਤੀਆਂ। ਨਾ ਸੋਨੀਆ ਜੀ ਲੜ ਰਹੇ ਆ, ਨਾ ਰਾਹੁਲ ਜੀ ਲੜ ਰਹੇ ਆ। ਅਸੀਂ ਕਾਹਨੂੰ ਛੱਡਿਆ, ਉਹ ਪਹਿਲਾਂ ਛੱਡ ਕੇ ਚਲੇ ਗਏ ਸਾਨੂੰ। ਫਿਰ ਉਹ ਜਿਹੜੀਆਂ ਗੱਲਾਂ ਨੇ ਉਹ ਉਹਨਾਂ ਨਾਲ ਸੀਗੀਆਂ ਜਿਹੜੀਆਂ ਉਹਨਾਂ ਨਾਲ ਹੀ ਖਤਮ ਹੋ ਗਈਆਂ ਜਦੋਂ ਉਹ ਛੱਡ ਕੇ ਹੀ ਚਲੇ ਗਏ।
ਜੀ।
ਅਸੀਂ ਤਾਂ ਬਾਅਦ ਚ ਇਹ ਫੈਸਲੇ ਸਾਰੇ ਲਏ ਆ, ਪਹਿਲਾਂ ਉਹ ਛੱਡ ਕੇ ਗਏ ਨੇ ਸਾਰੀ ਪਾਰਟੀ।
ਹੂੰ ਪਰ ਤੁਹਾਨੂੰ ਕੀ ਲੱਗਦਾ ਕਿ ਰਾਹੁਲ ਗਾਂਧੀ ਜੋ ਇਸ ਵੇਲੇ ਕਾਂਗਰਸ ਪ੍ਰੋਜੈਕਟ ਕਰਦੀ ਹੈ ਕਿ ਰਾਹੁਲ ਗਾਂਧੀ ਲੀਡਰਸ਼ਿਪ ਨੇ ਪੀਐਮ ਦੇ ਤੌਰ ਤੇ ਪ੍ਰੋਜੈਕਟ ਕਰਦੀ ਹੈ ਉਹਨਾਂ ਨੂੰ ਭਵਿੱਖ ਦੇ ਵਿੱਚ, ਤੁਹਾਨੂੰ ਲੱਗਦਾ ਹੈ ਕਿ ਰਾਹੁਲ ਗਾਂਧੀ 'ਚੋਂ ਕਾਬਲੀਅਤ ਨਹੀਂ ਹੈ? ਪ੍ਰਧਾਨ ਮੰਤਰੀ ਨੂੰ ਤੁਸੀਂ ਉਹਨਾਂ ਦੇ ਮੁਕਾਬਲੇ ਕਿੱਥੇ ਦੇਖਦੇ ਹੋ?
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਭਵਿੱਖ 'ਚ ਤਾਂ ਕੀ ਕੀ ਹੋਣਾ ਹੈ, ਇੱਕ ਦਿਨ ਦਾ ਨਹੀਂ ਪਤਾ, ਪਰ ਮੋਦੀ ਜੀ ਸਾਹਿਬ ਨਾਲ ਜੇ ਮੈਂ ਦਸ ਸਾਲ ਮੈਂਬਰ ਪਾਰਲੀਮੈਂਟ ਰਿਹਾ ਹਾਂ ਆਪੋਜੀਸ਼ਨ 'ਚ, ਜੇ ਆਪਾਂ ਕਰੀਏ ਵੀ ਉਹਨਾਂ ਨਾਲ ਕਿਸੇ ਦਾ ਕੋਈ ਮੁਕਾਬਲਾ ਹੈ, ਇਕੱਲਾ ਰਾਹੁਲ ਜੀ ਨਹੀਂ, ਕਿਸੇ ਦਾ ਵੀ, ਉਹ ਤਾਂ ਦੇਸ਼ ਫੈਸਲਾ ਕਰਦਾ ਨਾ।
ਹੂੰ ਜੀ
ਜਦੋਂ ਦੇਸ਼ ਪਿਛਲੇ ਦਸ ਸਾਲ ਤੋਂ ਉਹਨਾਂ ਦੀ ਸਰਕਾਰ ਬਣਾ ਰਿਹਾ, ਉਦੋਂ ਬਾਅਦ ਅਸੀਂ ਦਸ ਸਾਲ ਅਸੀਂ ਲੱਭ ਲੱਭ ਥੱਕ ਗਏ ਵੀ ਕੋਈ ਮਿਨਿਸਟਰੀ ਦੀ ਕਿਸੇ ਦਫ਼ਤਰ ਚੋਂ ਕਿਸੇ ਅਫਸਰ ਦੀ ਕੋਈ ਫਾਈਲ ਹੀ ਲੱਭ ਜੇ ਜਿਹਦੇ ਵਿੱਚ ਕੋਈ ਕਮੀ ਰਹੀ ਹੋਵੇ, ਕੋਈ ਘੁਟਾਲਾ ਜਾਂ ਕੋਈ ਠੱਗੀ ਤਾਂ ਬਹੁਤ ਦੂਰ ਦੀ ਗੱਲ ਹੈ, ਕੋਈ ਕਮੀ ਹੋ ਰਹੀ ਹੋਵੇ।
ਜੀ।
ਕਿਉਂਕਿ ਅਸੀਂ ਜਦੋਂ ਸਰਕਾਰ 'ਚ ਸੀਗੇ, ਜਦੋਂ ਮੈਂ ਪਹਿਲੀ ਵਾਰ ਐਮਪੀ ਬਣਿਆ, ਉੱਥੇ ਰੋਜ਼ ਸ਼ਰਮਸਾਰ ਹੋਈਦਾ ਸੀ, ਸਵੇਰੇ ਟੂ ਜੀ, ਦੂਜੇ ਕਾਮਨਵੈਲਥ, ਫਿਰ ਕੋਲ ਘੁਟਾਲਾ, ਉਦੋਂ ਬਾਅਦ ਆਹ ਪੁਲ ਡਿੱਗ ਗਿਆ, ਹੁੰਦੀਆਂ ਸੀ।
ਹੂੰ
ਇੱਥੇ ਇੱਕ ਗੱਲ ਨਹੀਂ ਹੋਈ ਕਿਸੇ ਦੀ, ਇੱਕ ਵੀ ਕੋਈ ਗੱਲ ਜਿਹੜੀ ਆ। ਅਸੀਂ ਤਾਂ ਖੋਜੀ ਬਣ ਕੇ ਬਹੁਤ ਬੰਦੇ ਆ ਜਿਹੜੇ ਉਹ ਲੱਗੇ ਰਹੇ, ਫਿਰ ਦੱਸੋ ਕੋਈ ਮੁਕਾਬਲਾ ਰਹਿ ਗਿਆ?
ਪਰ ਰਵਨੀਤ ਜੀ, ਜੇ ਟੂ ਜੀ ਦਾ ਸਵਾਲ ਹੈ, ਕੋਲਗੇਟ ਦਾ ਸਵਾਲ ਹੈ, ਤਾਂ ਉਹ ਕਾਂਗਰਸ ਇਹ ਵੀ ਸਵਾਲ ਕਰਦੀ ਹੈ ਕਿ ਦੱਸੋ ਅੱਜ ਕੱਲ੍ਹ ਉਹਨਾਂ ਮਾਮਲੇ 'ਚ ਕੀ ਕਾਰਵਾਈ ਹੋਈ ਹੈ, ਕਿਹੜੇ ਲੀਡਰ ਨੂੰ ਫੜ ਕੇ ਤੁਸੀਂ ਅੰਦਰ ਦੇ ਦਿੱਤਾ ਹੈ? ਬੀਜੇਪੀ ਜਿਹੜੇ ਘੁਟਾਲਿਆਂ ਦਾ ਜ਼ਿਕਰ ਕਰਕੇ ਸੱਤਾ 'ਚ ਆਈ, ਅੱਜ ਉਹਨਾਂ ਘੁਟਾਲਿਆਂ ਦੇ ਵਿੱਚ ਕੀ ਕੀਤਾ ਗਿਆ?
ਨਹੀਂ, ਇਹ ਰਾਜਾ ਜੀ ਮੈਂ ਕਹਿੰਦਾ ਪਤਾ ਨਹੀਂ ਕਿੰਨਾ ਚਿਰ ਕਨੂਈ ਮੋਜੀ ਹੋਣੀ, ਪਤਾ ਨਹੀਂ ਕਿੰਨਾ ਚਿਰ ਜੇਲ੍ਹਾਂ 'ਚ ਰਹੇ ਆ, ਬੇਲਾਂ ਕਰਾਈਆਂ। ਅੱਜ ਪਤਾ ਨਹੀਂ ਕਿੰਨੇ ਕੁ ਜਿਹੜੇ ਉਹਨਾਂ 'ਚ ਬਾਹਰ ਭੱਜੇ ਹੋਏ ਨੇ, ਵਿਦੇਸ਼ਾਂ 'ਚ ਬੈਠੇ ਆ, ਜਿੱਥੇ ਰਾਘਵ ਚੱਢਾ ਚਲਾ ਗਿਆ। ਇਸ ਕਰਕੇ ਇਹ ਤਾਂ ਜੇਲ੍ਹਾਂ ਕੱਟ ਕੇ ਵੀ ਹੁਣ ਦਸ ਸਾਲ 'ਚ ਲੋਕ ਭੁੱਲ ਗਏ। ਉਦੋਂ ਬਾਅਦ ਤਾਂ ਨਵੇਂ ਕਾਰੇ ਆ ਜਿਹੜੇ ਬਹੁਤ ਨੇ, ਉਹ ਅੱਗੇ ਉਜਾਗਰ ਹੋ ਗਏ। ਇਹ ਤਾਂ ਬਹੁਤਾਂ ਦੇ ਕੇਸ ਆ ਜਿਹੜੇ ਉਹ ਸੀਬੀਆਈ ਦੇ ਚੱਲ ਰਹੇ ਆ, ਬੇਲਾਂ ਹੋ ਜਾਂਦੀਆਂ ਕੋਰਟਾਂ 'ਚੋਂ, ਕਈ ਬਾਹਰ ਫਿਰਦੇ ਆ। ਪਰ ਚਲੋ ਉਹ ਵੀ ਛੱਡੋ, ਪਰ ਇਸ ਗੱਲ ਨੂੰ ਲੋਕ ਤਾਂ ਮੰਨ ਚੁੱਕੇ ਆ ਨਾ ਵੀ ਹਾਂ ਇਹ ਇਹਨਾਂ ਨੇ ਆਹ ਕੰਮ ਕੀਤੇ ਤੇ ਲੋਕ ਤਾਂ ਸਜ਼ਾ ਦੇ ਰਹੇ ਆ ਨਾ। ਲੋਕ ਤਾਂ ਮਤਲਬ ਪਹਿਲਾਂ ਪਿਛਲੀ ਵਾਰ ਸੀ
ਪਰ ਉਹ ਘੁਟਾਲੇ ਤਾਂ ਪਿਛਲੀ ਯੂਪੀਏ ਸਰਕਾਰ ਦੇ ਦੌਰਾਨ ਹੋ ਗਏ ਸੀ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਉੱਨੀ ਵੀ ਆਇਆ। ਇੰਨਾ ਸਮਾਂ ਕਿਵੇਂ ਲੱਗਿਆ ਤੁਹਾਨੂੰ ਇਹ ਅਹਿਸਾਸ ਹੋਣ ਦੇ ਵਿੱਚ ਕਿ ਇਹ ਜਿਹੜੇ ਘੁਟਾਲੇ ਨੇ ਇਹ ਤਾਂ ਕਾਂਗਰਸ ਤੇ ਬਹੁਤ ਵੱਡਾ ਦਾਗ ਹੈ ਜੋ ਕਦੇ ਧੁੱਲ ਨਹੀਂ ਸਕਦਾ?
ਨਹੀਂ ਦਸ ਸਾਲ, ਮੈਂ ਇਹੀ ਤਾਂ ਕਹਿ ਰਿਹਾ ਵੀ ਦਸ ਸਾਲ ਅਸੀਂ ਉੱਥੇ ਦੇਖੀ ਗਏ ਵੀ ਯਾਰ ਸਾਡੇ 'ਚ ਅੰਤਰ ਕੀ ਹੈ ਇਹਨਾਂ 'ਚ। ਦਸ ਸਾਲ ਮੈਂ ਤਾਂ ਤੁਹਾਨੂੰ ਦੱਸੀ ਜਾਂਦਾ ਵੀ ਅਸੀਂ ਇਹਨਾਂ ਤੇ ਲੱਭੀ ਗਏ ਵੀ ਕੋਈ ਇਹਨਾਂ ਦੇ ਵੀ ਕੋਈ ਅੱਜ ਤੱਕ ਕੋਈ ਚੀਜ਼ ਨਹੀਂ, ਇਮਾਨਦਾਰੀ ਤੋਂ ਸਿਵਾਏ ਕੋਈ ਕੰਮ ਹੀ ਨਹੀਂ। ਪ੍ਰਧਾਨ ਮੰਤਰੀ ਜਿਹੜਾ ਉਹ ਕੰਮ ਤੋਂ ਸਿਵਾਏ ਕੋਈ ਫੈਸਲਾ ਹੀ ਨਹੀਂ ਕਰ ਰਹੇ। ਐਮਪੀ ਤਾਂ ਮੈਂ ਕਿਹੜਾ ਐਮਪੀ ਨਹੀਂ ਬਣ ਰਿਹਾ ਸੀ, ਮੈਂ ਤਾਂ ਹਰ ਵਾਰ ਐਮਪੀ ਬਣ ਜਾਂਦਾ ਸੀ, ਐਮਪੀ ਇਸ ਵਾਰ ਵੀ ਬਣ ਜਾਂਦਾ, ਪਰ ਮੇਰੇ ਐਮਪੀ ਬਣਨਾ Punjab ਨੂੰ ਕੀ ਫਾਇਦਾ ਹੋਣਾ ਸੀ, ਲੁਧਿਆਣੇ ਨੂੰ ਕੀ ਫਾਇਦਾ ਹੋਣਾ ਸੀ? ਇਸ ਕਰਕੇ ਸਰਕਾਰ ਤਾਂ ਮੋਦੀ ਸਾਹਿਬ ਦੀ ਬਣ ਰਹੀ ਆ। ਦੂਜਾ ਪੁਆਇੰਟ ਇਹ ਕੰਧ ਤੇ ਲਿਖਿਆ ਹੈ ਵੀ ਉਹ ਚਾਰ ਸੌ ਪਾਰ ਆਪਣੀਆਂ ਤਾਂ ਥੋੜੀਆਂ ਸੀਟਾਂ ਏ, ਬਾਕੀ ਸੂਬਿਆਂ ਦਾ ਫੈਸਲਾ ਕਰੀ ਬੈਠੇ ਆ ਉਹਨਾਂ ਨੂੰ ਬਣਾਉਣ ਦਾ। ਤੇ ਉਹਦੇ ਵਿੱਚ ਜਿਹੜਾ ਕਰਜ਼ੇ 'ਚ ਡੁੱਬਿਆ Punjab, ਨਸ਼ੇ 'ਚ ਡੁੱਬਿਆ Punjab, ਗੈਂਗਸਟਰਵਾਦ 'ਚ ਡੁੱਬਿਆ Punjab, ਖੇਤੀ ਜਿਹੜੀ ਆ ਉਹ ਜ਼ਹਿਰੀਲੀ ਹੋਈ ਪਈ ਆ, ਪਾਣੀ ਡੂੰਘਾ ਹੋਇਆ ਜਾ ਰਿਹਾ, ਤੇ ਉਹ ਬਚਾਉਣਾ ਕਿ ਨਹੀਂ ਕੁਝ ਬਣਾਉਣਾ, ਕਿਉਂਕਿ ਸਰਕਾਰ ਤਾਂ ਉਹਨਾਂ ਦੀ ਰਹਿਣੀ ਆ।
ਕਿ ਕਿਤੇ ਇਹੀ ਵਜ੍ਹਾ ਤਾਂ ਨਹੀਂ ਕਿ ਤੁਹਾਨੂੰ ਲੱਗਿਆ ਕਿ ਜਿੱਤਣਾ ਤਾਂ ਬੀਜੇਪੀ ਨੇ ਹੈ, ਬੀਜੇਪੀ ਵਾਲੀ ਸਾਈਡ ਜਾਏ?
ਆਪਾਂ ਜੇ ਇਹ ਵੀ ਗੱਲ ਇੱਕ ਨਹੀਂ ਨਹੀਂ ਇਹ ਤਾਂ ਇੱਕ ਇੱਕ ਸਾਈਡ ਦੀਆਂ ਗੱਲਾਂ, ਪਰ ਵੱਡੀ ਗੱਲ ਜਿਹੜਾ ਏ ਬੀਜੇਪੀ ਦੇ ਨਾਲ ਜਿਹੜੀ ਮੇਰੀ ਗੱਲ ਚੱਲ ਰਹੀ ਸੀ ਵੀ ਜੇ ਅਸੀਂ Punjab ਨੂੰ ਬਚਾਉਣਾ ਤਾਂ ਅਸੀਂ ਅਕਾਲੀ ਦਲ ਦੇ ਨਾਲ ਤਾਂ ਕੰਮ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਵੀ ਲੋੜ ਸੀ ਜਿਹੜੇ ਚੰਗਾ Punjab ਦੇ ਲੀਡਰ ਨੇ। ਤੇ ਅਸੀਂ ਇਹ ਗੱਲ ਉਹਨਾਂ ਨੂੰ ਕਹੀ ਸੀ ਵੀ ਜੇ ਇਕੱਲਾ ਫੈਸਲਾ ਕਰੋਗੇ ਤਾਂ ਤੁਹਾਡੇ ਨਾਲ ਜ਼ਰੂਰ ਚੱਲਾਂਗੇ, ਕਿਉਂਕਿ Punjab ਦੀ ਗੱਲ।
ਯਾਨੀ ਤੁਸੀਂ ਨਹੀਂ ਚਾਹੁੰਦੇ ਸੀ ਕਿ ਅਕਾਲੀ ਦਲ ਨਾਲ ਸਮਝੌਤਾ ਨਹੀਂ ਹੁੰਦਾ। ਜੇ ਅਕਾਲੀ ਦਲ ਨਾਲ ਸਮਝੌਤਾ ਹੋ ਜਾਂਦਾ ਫਿਰ ਰਵਨੀਤ ਬਿੱਟੂ ਨਹੀਂ ਜਾਂਦੇ ਬੀਜੇਪੀ ਦੇ ਵਿੱਚ।
ਨਹੀਂ, ਫਿਰ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ। ਪਹਿਲੀ ਗੱਲ ਤਾਂ ਉਹਨਾਂ ਨੇ ਤਾਂ ਜਿਹੜਾ ਅੱਜ ਕਿਸਾਨ ਐਜੀਟੇਸ਼ਨ ਜਿਹੜਾ ਖੜਾ ਹੋਇਆ, ਇੱਕ ਦੂਜੇ ਨਾਲ ਇੰਨੀ ਦੁਸ਼ਮਣੀ ਕੁੜੱਤਣ ਵਧਾਈ, ਇਹ ਉਹਨਾਂ ਨੇ ਤਾਂ ਵਧਾਈ ਆ, ਅਕਾਲੀ ਦਲ ਹੀ ਇਹਦੇ ਲਈ ਨਾ ਜ਼ਿੰਮੇਵਾਰ। ਉਹਨਾਂ ਨੇ ਬਿੱਲ ਬਣਵਾਏ, ਜਦੋਂ ਬਿੱਲ ਗਲਤ ਬਣਵਾ ਲਏ ਮੁੜ ਕੇ ਭੱਜ ਗਏ ਬੀਜੇਪੀ ਤੇ ਪਾ ਕੇ। ਉਦੋਂ ਬਾਅਦ ਜਦੋਂ ਸਰਕਾਰ ਬਣਦੀ ਸੀ ਬੀਜੇਪੀ ਦੀ ਸਪੋਰਟ ਨਾਲ ਸਰਕਾਰ ਬਣਾ ਲੈਂਦੇ ਸੀ, ਮਲਾਈ ਆਪ ਲਾ ਲੈਂਦੇ ਸੀ, ਕੀਚੜ ਇਹਨਾਂ ਤੇ ਪਾ ਦਿੰਦੇ ਸੀ। ਤੇ ਇਸ ਕਰਕੇ ਬੇਅਦਬੀ ਗੁਰੂ ਦੀ ਉਹਨਾਂ ਨੇ ਕੀਤੀ, ਉਹਨਾਂ ਨਾਲ ਜਾਣ ਦਾ ਕਿਵੇਂ ਮਤਲਬ ਸੀ? ਤੇ ਜਦੋਂ ਇਹ ਉਹਨਾਂ ਨੇ ਫੈਸਲਾ ਲਿਆ ਵੀ ਅਸੀਂ ਇਕੱਲੇ ਭਾਈ ਕਮਲ ਦਾ ਫੁੱਲ ਇਸ ਵਾਰ ਇਲੈਕਸ਼ਨ ਲੜਾਂਗੇ, ਵੀ ਹੁਣ ਤੁਹਾਡਾ।
ਨਹੀਂ ਰਵਨੀਤ ਜੀ, ਕੀ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਐਮਐਸਪੀ ਨੂੰ ਲੈ ਕੇ ਜਿਹੜੇ ਤਿੰਨ ਕਾਨੂੰਨ ਬਣੇ ਆ, ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਨੇ ਬਣਵਾਤੇ ਉਹ ਕਾਨੂੰਨ, ਕੇਂਦਰ ਸਰਕਾਰ ਜਿਹਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਹੈ।
ਨਹੀਂ, ਕੇਂਦਰ ਸਰਕਾਰ ਦੀ ਤਾਂ ਕੈਬਨਿਟ ਮੰਤਰੀ ਸੀ ਬੀਬੀ ਹਰਸਿਮਰਤ ਕੌਰ।
ਕੇਂਦਰ ਸਰਕਾਰ, ਕਿਸਾਨ ਇਲਜ਼ਾਮ ਲਾ ਰਹੇ ਨੇ ਕਿ ਸਾਨੂੰ ਸਾਡੇ ਨਾਲ ਕੋਈ ਗੱਲਬਾਤ ਤੱਕ ਨਹੀਂ ਕੀਤੀ ਗਈ ਇਹ ਕਾਨੂੰਨ ਬਣਾਉਣ ਵੇਲੇ।
ਮੈਂ ਉਹੀ ਤਾਂ ਗੱਲ ਆ ਨਾ, ਦੋ ਲੀਡਰ ਸੀ ਸਭ ਤੋਂ ਵੱਡੇ ਕਿਸਾਨ, ਕੌਣ ਸੀ?
ਜੀ
ਚੌਟਾਲਾ ਪਰਿਵਾਰ ਤੇ ਬਾਦਲ ਪਰਿਵਾਰ, ਦੋਨੋਂ ਹੀ। ਇੱਥੇ ਖੇਤੀ ਜਿੱਥੇ ਜ਼ਿਆਦਾ ਹੁੰਦੀ ਹੈ, ਕੁਛ ਪਾਰਟੀ ਜਿੱਥੇ ਐਮਐਸਪੀ ਹੈ, ਉਹ ਦੋਨੋਂ ਨਾਲ ਗੱਲ ਕੀਤੀ, ਦੋਨੋਂ ਉਹਨਾਂ ਦੇ ਅਲਾਈਅੰਸ ਪਾਰਟਨਰ ਸੀ, ਦੋਨਾਂ ਨੇ ਕਹਿਤਾ ਜੀ ਬਿਲਕੁਲ ਇਹ ਬਹੁਤ ਵਧੀਆ ਬਿੱਲ ਨੇ। ਥੱਲੇ ਨਾ ਕਿਸੇ ਨਾਲ ਗੱਲ ਕੀਤੀ ਪਿੰਡ ਨਾਲ, ਪਿੰਡਾਂ 'ਚ ਲੋਕਾਂ ਨਾਲ ਜਾ ਕੇ ਦੋਨਾਂ ਨੇ ਕਹਿਤਾ ਜੀ ਜ਼ਿੰਮੇਵਾਰੀ ਸਾਡੀ ਆ, ਬਿੱਲ ਇਹ ਬਿਲਕੁਲ ਠੀਕ ਨੇ। ਜਦੋਂ ਦੇਖਿਆ ਥੱਲੇ ਮਾੜਾ ਜਿਹਾ ਵਿਰੋਧ, ਜਦੀ ਛਾਲ ਮਾਰ ਕੇ ਪਰੇ ਹੋ ਗਏ ਤੇ ਸਾਰਾ ਕੁਝ ਬੀਜੇਪੀ ਤੇ ਪਾਤਾ ਤੇ ਗੱਲ ਵੀ ਨਹੀਂ ਵਿੱਚ ਕਰਨ ਵਾਲਾ ਕੋਈ ਰਿਹਾ। ਉਹ ਤਾਂ Punjab ਦੇ ਖਾਤਰ ਆਪਣੀਆਂ, ਜਿਵੇਂ ਆਪਾਂ ਜਾਨਾਂ ਦੇਸ਼ ਖਾਤਰ ਦਿੰਨੇ, ਉਹ Punjab ਖਾਤਰ ਦੇਣ ਨੂੰ ਤਿਆਰ ਨੇ। ਪਰ ਕੋਈ ਬੰਦਾ ਇਸੇ ਇਸੀ ਇਹੀ ਡਾਇਲੌਗ ਚੱਲ ਰਿਹਾ ਸੀ ਸਾਡਾ ਉਹਨਾਂ ਨਾਲ ਵੀ ਭਾਈ ਅਸੀਂ ਜਿੱਦਣ ਆਵਾਂਗੇ, ਉਦੋਂ ਬਾਅਦ ਜਿੱਦਣ ਸਰਕਾਰ ਬਣੀ, ਕਿਸਾਨਾਂ ਮਜ਼ਦੂਰਾਂ ਦਾ ਰੈੱਡ ਕਾਰਪੇਟ ਸਿੱਧਾ ਪ੍ਰਧਾਨ ਮੰਤਰੀ ਜੀ ਦੇ ਆਫਿਸ ਸਵਾਗਤ ਹੋਊਗਾ ਤੇ ਬਹਿ ਕੇ ਇਹ ਨਹੀਂ ਸੱਤ ਸੌ ਕਿਸਾਨ ਸ਼ਹੀਦ ਕਰਾਤਾ, ਕਿਉਂਕਿ ਮੈਂ ਤਾਂ ਆਪ ਸਵਾ ਸਾਲ ਬੈਠਾ ਰਿਹਾ।
ਮੈਂ ਉਹੀ ਸਵਾਲ ਕਰਨਾ ਸੀ ਰਵਨੀਤ ਜੀ ਕਿ ਤੁਸੀਂ ਵੀ ਉਸ ਵੇਲੇ ਕਾਨੂੰਨਾਂ ਦਾ ਬੜਾ ਡਟ ਕੇ ਵਿਰੋਧ ਕੀਤਾ, ਪਾਰਲੀਮੈਂਟ ਦੇ ਵਿੱਚ ਤੁਸੀਂ ਮੁੱਦਾ ਚੁੱਕਦੇ ਰਹੇ ਕਿ ਕਿਸਾਨਾਂ ਦੇ ਹੱਕ 'ਚ ਨਹੀਂ ਹੈ, ਤਾਂ ਕੀ ਉਹ ਫੈਸਲਾ ਇੱਕ ਗਲਤੀ ਸੀ? ਤੇ ਕੀ ਹੁਣ ਇਸ ਵੇਲੇ ਜਿਹੜੇ ਕਿਸਾਨਾਂ ਨੂੰ ਭਰੋਸਾ ਦਿੱਤਾ, ਜਦੋਂ ਅੰਦੋਲਨ ਖਤਮ ਹੋਇਆ ਐਮਐਸਪੀ ਦਾ ਭਰੋਸਾ ਦਿੱਤਾ ਗਿਆ ਸੀ ਕਿ ਕਾਨੂੰਨੀ ਗਰੰਟੀ ਦਿੱਤੀ ਜਾਵੇਗੀ, ਉਹਨੂੰ ਲੈ ਕੇ ਤੇ ਅੱਜ ਵੀ ਕਿਸਾਨ ਸੜਕਾਂ ਤੇ ਬੈਠੇ ਨੇ।
ਸੌ ਪਰਸੈਂਟ ਗਲਤੀ ਉਹ ਤਾਂ ਹੈਗੀ ਆ Punjab 'ਚ। ਆਪਣੇ Punjab 'ਚ ਐਮਐਸਪੀ ਦੀ ਗਰੰਟੀ ਹੈਗੀ ਆ, ਉਹ ਬਾਕੀ ਮੁਲਕ ਦੀ ਗੱਲ ਕਰਦੇ ਆ। ਆਪਣੇ ਕੋਈ ਐਮਐਸਪੀ ਦੀ ਕੋਈ ਕਮੀ ਥੋੜੀ ਆ, ਆਪਣੇ ਤਾਂ ਫਸਲ ਸਾਰੀ ਉਹ ਐਮਐਸਪੀ ਦੀ ਵਿਕਦੀ ਆ, ਉਹ ਦੂਜੇ ਸੂਬਿਆਂ ਦੀ ਗੱਲ ਕਰਦੇ ਆ। ਆਪਣੇ ਤਾਂ ਜਿਹੜੇ ਗੱਲਾਂ ਨੇ, ਇੱਕ ਸਭ ਤੋਂ ਵੱਡੀ ਹੈ ਪੈਨਸ਼ਨ ਦੀ ਗੱਲ, ਵੀ ਕਿਸਾਨਾਂ ਨੂੰ ਪੈਨਸ਼ਨ ਲਾਈ ਜਾਵੇ, ਬਾਕੀ ਸੱਠ ਕਰਜ਼ਾ ਮਾਫ ਕੀਤਾ ਜਾਵੇ। ਇਹ ਇਹ ਵੱਡੇ ਜਿਹੜੇ ਮੁੱਦੇ ਨੇ, ਇਹ ਅਲੱਗ ਮੁੱਦੇ ਆ। ਆਪਣਾ ਐਮਐਸਪੀ Punjab ਦਾ ਮੁੱਦਾ ਨਹੀਂਗਾ। Punjab 'ਚ ਤਾਂ ਐਮਐਸਪੀ ਜਿਹੜੀ ਹੈ ਕਣਕ ਝੋਨੇ ਤੇ ਦੋਨਾਂ।
ਪਰ Punjab ਦੇ ਵਿੱਚ ਸਿਰਫ, ਮੈਂ ਉਹੀ ਸਵਾਲ ਕਰਨਾ ਸੀ ਕਿ ਸਿਰਫ ਦੋ ਫਸਲਾਂ ਦੇ ਉੱਤੇ ਐਮਐਸਪੀ ਮਿਲਦੀ ਹੈ। ਤੁਹਾਨੂੰ ਪਤਾ ਹੈ Punjab ਦੇ ਵਿੱਚ ਪਾਣੀ ਨੂੰ ਲੈ ਕੇ ਇੱਕ ਬਹੁਤ ਵੱਡੀ ਸਮੱਸਿਆ ਹੈ ਕਿ ਜ਼ਮੀਨ ਹੇਠਲਾ ਪਾਣੀ ਲਗਾਤਾਰ ਮੁੱਕਦਾ ਜਾ ਰਿਹਾ ਹੈ। ਜੇ Punjab ਇਹ ਰਵਾਇਤੀ ਫਸਲਾਂ ਤੇ ਲੱਗਿਆ ਰਿਹਾ ਤਾਂ ਆਉਣ ਵਾਲੇ ਸਮੇਂ 'ਚ ਬੰਜਰ ਹੋ ਜਾਊਗਾ। ਤਾਂ ਤੁਹਾਨੂੰ ਨਹੀਂ ਲੱਗਦਾ ਕਿ ਬਦਲਵੀਆਂ ਫਸਲਾਂ ਦੇ ਉੱਤੇ ਵੀ ਕਿਸਾਨਾਂ ਨੂੰ ਐਮਐਸਪੀ ਮਿਲੇ?
ਬਿਲਕੁਲ
ਕੇਂਦਰ ਤੇਈ ਫਸਲਾਂ ਤੇ ਐਮਐਸਪੀ ਐਲਾਨਦਾ ਹੈ, ਮਿਲਦੀ ਸਿਰਫ ਦੋ ਫਸਲਾਂ ਦੇ ਉੱਤੇ।
ਉਹ ਉਹ ਗੱਲ ਤਾਂ ਬਾਅਦ ਦੀ ਆ ਨਾ, ਪਹਿਲਾਂ ਤਾਂ ਤੇ ਕਿਸਾਨ ਤਿਆਰ ਹੋਵੇ ਵੀ ਕਿਹੜੀ ਫਸਲ ਲਾਉਣੀ ਹੈ, ਹਜੇ ਤਾਂ ਉਹ ਗੱਲ 'ਚ ਹੈ ਹੀ ਨਹੀਂ ਕੋਈ।
ਜੀ
ਪਰ ਇਹ ਸਾਰੀਆਂ ਗੱਲਾਂ ਕਰਾਂਗੇ, ਇਸੇ ਕਰਕੇ ਵਿੱਚ ਆਏ ਆ ਵੀ Punjab ਦੁਬਾਰਾ ਕਿਵੇਂ Punjab ਨੂੰ ਖੁਸ਼ਹਾਲ ਕਰਨਾ ਹੈ, ਕਿਵੇਂ Punjab ਨੂੰ ਬਚਾਉਣਾ ਹੈ, ਕਿਵੇਂ Punjab ਦੇ ਨਸ਼ਾ ਦੂਰ ਕਰਨਾ ਹੈ, ਕਿਵੇਂ ਜ਼ਹਿਰੀਲੀ ਜਿਹੜੀ ਤੁਸੀਂ ਕਹਿ ਰਹੇ ਹੋ, ਦੁਨੀਆ ਦੀ ਸਭ ਤੋਂ ਇਸ ਵੇਲੇ ਜਿਹੜੀ ਆਪਣੀ ਧਰਤੀ ਆ ਉਹ ਜ਼ਹਿਰੀਲੀ ਹੋ ਗਈ, ਪਾਣੀ ਫੁੱਟਾਂ ਦੇ ਫੁੱਟ ਥੱਲੇ ਜਾ ਰਿਹਾ। ਉਹ ਫਿਰ ਆਪਾਂ ਕਰ ਕੀ ਤੋਂ ਸਕਦੇ ਹਾਂ? ਆਪਾਂ ਉਹਨਾਂ ਨਾਲ ਲੜ ਕੇ ਕਰ ਸਕਦੇ ਹਾਂ ਜਾਂ ਆਪਾਂ ਉਹਨਾਂ ਨਾਲ ਰਲ ਕੇ ਕਰ ਸਕਦੇ ਹਾਂ? ਜੇ ਲੜੀ ਜਾਵਾਂਗੇ ਉਹ ਤਾਂ ਹਾਲਾਤ ਆਪਾਂ ਦੇਖ ਹੀ ਲਏ ਵੀ ਕੀ ਆ।
ਜੇ ਆਪਾਂ ਵਿੱਚ ਉਹਨਾਂ ਦੇ ਬਹਿ ਕੇ ਫੇਰ ਆਪਣਾ Punjab ਠੀਕ ਹੋਊਗਾ ਜਾਂ ਆਪਣਾ ਲੜ ਕੇ ਠੀਕ ਹੋਊਗਾ, ਇਹ ਇਹ ਫੈਸਲਾ ਹੁਣ Punjab ਨੇ ਕਰਨਾ ਹੈ। ਅਸੀਂ ਜੇ ਗਰੰਟੀਆਂ ਲੈ ਕੇ ਆ ਵੀ ਇਹਨਾਂ ਕਿਸਾਨਾਂ ਨੂੰ ਕੋਈ ਕਰਨ ਦੀ ਲੋੜ ਨਹੀਂ, ਕਿਸਾਨ ਸਾਨੂੰ ਹੁਕਮ ਕਰਨਗੇ, ਅਸੀਂ ਜਾ ਕੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇੰਪਲੀਮੈਂਟ ਕਰਾ ਕੇ ਆ ਬਜਟ ਪਹਿਲਾਂ ਹੀ ਆਊਗਾ, ਪਹਿਲੇ ਬਜਟ 'ਚ ਹੀ ਇਹਨਾਂ ਦੀਆਂ ਜਿਹੜੀਆਂ ਗੱਲਾਂ ਹੋਣਗੀਆਂ ਅੱਧੀਆਂ ਤਾਂ ਸਾਨੂੰ ਅਸੀਂ ਵੀ ਕਿਸਾਨ ਆ ਪਤਾ ਹੈ, ਤੇ ਨਾਲ ਲਿਜਾ ਕੇ ਬਿਠਾ ਕੇ ਉਹ ਸਾਰੀਆਂ ਗੱਲਾਂ ਪਹਿਲੇ ਬਜਟ 'ਚ ਕਰਾਵਾਂਗੇ, ਵਿਰੋਧ ਫੇਰ ਕਰ ਲਾਂਗੇ। ਵਿਰੋਧ
ਜਿਹੜਾ ਇਸ ਵੇਲੇ ਅੰਦੋਲਨ ਹੈ ਉਹਨੂੰ ਲੈ ਕੇ ਤੁਹਾਡੀ ਕੀ ਰਾਏ ਹੈ ਕਿ ਉਹ ਉਹ ਕਿਸਾਨ ਕਹਿ ਰਹੇ ਨੇ ਕਿ ਇੱਕ ਵਾਰੀ ਮੁੜ ਤੋਂ?
ਅੰਦੋਲਨ ਬਿਲਕੁਲ ਠੀਕ ਹੈ, ਕਰ ਸਕਦੇ ਅੰਦੋਲਨ। ਹੁਣ ਅੰਦੋਲਨ ਜਦੋਂ ਸ਼ੁਰੂ ਹੀ ਇਸ ਵਾਰ ਤਾਂ ਉਦੋਂ ਹੋਇਆ ਜਦੋਂ ਇਲੈਕਸ਼ਨ ਕੋਡ ਲੱਗਣਾ ਸੀ, ਇਹ ਵੀ ਬਹੁਤ ਵੱਡਾ ਇੱਕ ਇਸ ਵਾਰ, ਤੇ ਉਹਨਾਂ ਨੇ ਤਾਂ ਮੰਤਰੀ ਭੇਜੇ, ਪਰ ਉਹਦੇ ਵਿੱਚ ਜਿਹੜੇ ਮੈਨੂੰ ਲੱਗਦਾ ਨਾ ਇਹਨਾਂ ਦੇ ਵੱਲੋਂ ਉਹ ਗੱਲ ਸਮਝ ਰਹੇ ਆ ਕੋਈ, ਇਹ ਬਹੁਤ ਵੱਡੀ ਕਮੀ ਸੀ ਜਿਹੜੀ ਆਪਸ ਵਿੱਚ ਜਿਹੜੀ ਇੰਟਰੈਕਸ਼ਨ, ਬੜਾ ਵੱਡਾ ਗੈਪ ਆ, ਜਿਹੜੀ ਗੱਲ ਨਾ ਤਾਂ ਇਧਰੋਂ ਕੋਈ ਐਸੀ ਗੱਲ ਆਉਂਦੀ ਹੈ ਜਿਹਦੇ ਨਾਲ ਉਹ ਮੰਨ ਜਾਣ, ਨਾ ਉਧਰੋਂ ਐਸੀ ਗੱਲ ਆਉਂਦੀ, ਉਹ ਦੋਨੋਂ ਨੂੰ ਉਹ ਜਿਹੜਾ ਬ੍ਰਿਜ ਆ ਵਿਚਾਲੇ ਬਣਾ ਕੇ ਬਿਲਕੁਲ ਇਹਨੂੰ ਠੀਕ ਕਰਾਂਗੇ। ਇਹ ਹਰੇਕ ਗੱਲ ਨੂੰ ਸ਼ੱਕ ਨਾਲ ਨਹੀਂ ਦੇਖਣਾ ਚਾਹੀਦਾ, ਜੇ ਹਰ ਚੀਜ਼ ਆਪਾਂ ਸ਼ੱਕ ਨਾਲ ਹੀ ਦੇਖਾਂਗੇ ਫਿਰ ਉਹ ਗੱਲ ਕਦੇ ਸਿਰੇ ਨਹੀਂ ਚੜ੍ਹਦੀ। ਜਦੋਂ ਹੁਣ ਵਿੱਚ ਬੈਠਾਂਗੇ, ਅੱਗੇ ਵੀ Punjab ਅਮਨ ਸ਼ਾਂਤੀ ਦੀ ਗੱਲ ਸੀ, ਮੇਰੇ ਦਾਦਾ ਜੀ ਨੇ ਠੀਕ ਕੀਤੀ ਕੀਤੀ। ਜਦੋਂ ਮੈਂ ਹੁਣ ਇਹ ਵਿਸ਼ਵਾਸ ਦਵਾ ਰਿਹਾ, ਭਰੋਸਾ ਦਵਾ ਦਵਾ ਰਿਹਾ ਵੀ ਇਹ ਗੱਲ ਠੀਕ ਕਰਾਂਗੇ, ਇਹੋ ਜਿਹੀ ਕਿਹੜਾ ਮਸਲਾ ਠੀਕ ਨਹੀਂ ਹੁੰਦਾ। ਨਾਲੇ ਕਿੱਡੀ ਕੁ ਬੜੀ ਗੱਲ ਆ ਯਾਰ, ਕੇਂਦਰ ਕੋਲ ਤਾਂ ਕੋਈ ਕਮੀ ਓ ਨਹੀਂ ਪੈਸੇ ਦੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਗੀ। ਇੱਕ ਇੱਕ ਦਿਨ 'ਚ ਇਹ ਮਸਲੇ ਹੱਲ ਹੋਣ ਵਾਲੇ ਆ, ਸਿਰਫ ਕੁੜੱਤਣ ਆ ਜਿਹੜੀ ਉਹ ਵਧੀ ਹੋਈ ਆ, ਜਦੋਂ ਵਿੱਚ ਕੁੜੱਤਣ ਠੀਕ ਹੋ ਜਾਊਗੀ ਮਸਲੇ ਆਪਣੇ ਆਪ ਹੱਲ ਹੋ ਜਾਣਗੇ।
ਤੁਸੀਂ ਬੇਅੰਤ ਸਿੰਘ ਉਹਨਾਂ ਦੀ ਗੱਲ ਕੀਤੀ, ਕੱਲ ਤੁਹਾਡੇ ਇੱਕ ਪੋਸਟਰ ਨੂੰ ਲੈ ਕੇ Punjab ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਸਵਾਲ ਚੁੱਕੇ, ਉਹ ਕਹਿੰਦੇ ਉਹਨਾਂ ਦੀ ਸ਼ਹਾਦਤ ਨੂੰ ਆਪਣੇ ਸਿਆਸੀ ਹਿੱਤਾਂ ਦੇ ਲਈ ਇਸਤੇਮਾਲ ਕਰ ਰਹੇ।
ਪਹਿਲੀ ਗੱਲ ਤਾਂ ਮੈਂ ਬੜਾ ਖੁਸ਼ ਹਾਂ, ਬੜੀ ਮੈਨੂੰ ਪ੍ਰਸੰਨਤਾ ਖੁਸ਼ੀ ਆ ਬਈ ਅੱਜ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਕਾਂਗਰਸ ਵਾਲਿਆਂ ਨੂੰ ਵੀ ਯਾਦ ਆਏ। ਅੱਜ ਯਾਦ ਆਏ ਜਦੋਂ ਬੀਜੇਪੀ ਵਾਲਿਆਂ ਨੇ ਉਹਨਾਂ ਦੇ ਫਲੈਕਸ ਬਣਾ ਕੇ ਉਹਨਾਂ ਦੀ ਫੋਟੋਆਂ ਲਾਈਆਂ, ਅੱਜ ਉਹਨਾਂ ਨੂੰ ਯਾਦ ਆਇਆ। ਮੈਂ ਇੰਨਾ ਹੀ ਇਸੇ ਗੱਲ ਤੇ ਮੈਨੂੰ ਖੁਸ਼ੀ ਹੈ।
ਪਰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਇੱਕ ਮੌਤ ਹੋਈ ਸੀ ਬੇਅੰਤ ਸਿੰਘ ਉਹਨਾਂ ਦੀ ਉੱਨੀ ਸੌ ਪਚਾਨਵੇਂ ਚ, ਤੇ ਇੱਕ ਉਹਨਾਂ ਨੇ ਕਿਹਾ ਕਿ ਸਿਧਾਂਤਕ ਤੌਰ ਤੇ ਹੁਣ ਉਹਨਾਂ ਦੀ ਜਿਹੜੀ ਮੌਤ ਫੈਸਲਾ ਲਿਆ।
ਕਿਉਂ ਗੁਰਕੀਰਤ ਸਿੰਘ ਹੋਣੀ ਕਾਂਗਰਸ 'ਚ ਨੇ ਮੇਰੇ ਵੱਡੇ ਭਰਾ, ਤੇ ਪ੍ਰਤਾਪ ਬਾਜਵਾ ਜੀ ਤਾਂ ਗੱਲ ਹੀ ਕੀ ਕਰਨੀ ਆ, ਉਹ ਤਾਂ ਛੱਡੋ, ਉਹਨਾਂ ਦਾ ਉਹਨਾਂ ਦਾ ਦਿਮਾਗੀ ਇਹ ਉਮਰ ਦੇ ਨਾਲ ਮੈਨੂੰ ਲੱਗਦਾ ਫਰਕ ਵੀ ਪੈ ਜਾਂਦਾ ਹੈ, ਕਿਉਂਕਿ ਵੱਡੀ ਉਮਰ ਹੋ ਗਈ ਇਸ ਵੇਲੇ ਉਹਨਾਂ ਦਾ ਸਲਤਨਤ ਕੁਛ ਵੀ ਕਹਿ ਦਿੰਦੇ ਆ ਕੁਛ ਵੀ।
ਉਹ ਤਾਂ ਇਹ ਵੀ ਕਹਿ ਰਹੇ ਕਿ ਇਸ ਵਾਰੀ ਕਿਉਂਕਿ ਰਵਨੀਤ ਸਿੰਘ ਬਿੱਟੂ ਨੇ ਟਿਕਟ ਨਹੀਂ ਸੀ ਦੇਣੀ, ਇਸ ਤਾਂ ਆਪ ਸੋਚ ਰਹੇ ਸੀ ਕਿ ਇਹਨਾਂ ਦਾ ਕੀ ਕਰੀਏ, ਇਸੇ ਕਰਕੇ ਕਹਿੰਦੇ ਚੰਗਾ ਹੋਇਆ ਕਿ ਚਲੇ ਗਏ ਬੀਜੇਪੀ ਦੇ ਵਿੱਚ।
ਤਾਂ ਹੀ ਅੱਜ ਤੱਕ ਟਿਕਟ ਨਹੀਂ ਦਿੱਤੀ ਜਾ ਰਹੀ ਲੁਧਿਆਣੇ। ਹੁਣ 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 ਲੁਧਿਆਣੇ ਮੈਂ ਤਾਂ ਚਲਾ ਗਿਆ ਤੇ ਲਿਸਟ 'ਚ ਟਿਕਟ ਦਾ ਨਾਂ ਕਿਉਂ ਨਾ ਆਇਆ ਕਿਸੇ ਦਾ ਜੀ?
ਹੁਣ ਦੋ ਨੰਬਰ ਕੈਂਡੀਡੇਟ ਦੂਜੀ ਲਿਸਟ ਹੈ, ਇਹਦਾ ਮਤਲਬ ਜਿਹੜਾ ਇਧਰੋਂ ਵੱਢ ਕੇ ਉਧਰੋਂ ਛੱਡ ਕੇ ਇਕੱਠਾ ਕੀਤਾ ਜਾ ਰਿਹਾ। ਹੁਣ ਸੁਣ ਰਿਹਾ ਵੀ ਲੁਧਿਆਣੇ ਤੋਂ ਨਹੀਂ ਕੋਈ ਬਾਹਰੋਂ ਲੈ ਕੇ ਆ ਰਹੇ। ਉਹਨਾਂ ਨੂੰ ਤਾਂ ਕੈਂਡੀਡੇਟ ਹੀ ਨਹੀਂ ਲੱਭ ਰਹੇ।
ਯਾਨੀ ਕਾਂਗਰਸ ਨੂੰ ਉਮੀਦਵਾਰ ਨਹੀਂ ਲੱਭ ਰਿਹਾ ਤੁਹਾਡੇ ਖਿਲਾਫ।
ਤੁਹਾਡੇ ਤੁਹਾਡੇ ਮੂਹਰੇ ਹੀ ਆ ਜਿਹੜੇ ਕਹਿੰਦੇ ਸੀ। ਹੁਣ ਮੇਰੇ ਬਾਅਦ ਲਿਸਟ 'ਚ ਪਹਿਲੀ ਤਾਂ ਲੰਘੀ ਉਹਨਾਂ ਦੀ, ਉਦੋਂ ਬਾਅਦ ਕਿੰਨੇ ਦਿਨ ਹੋ ਗਏ। ਕੱਲ ਕਹਿੰਦੇ ਇੱਥੇ ਆਏ ਹੋਏ ਸੀ ਕਿਤੇ, ਘਰ ਘਰ ਫਿਰ ਰਹੇ ਸੀ ਵੀ ਦੱਸੋ ਕੋਈ ਕੈਂਡੀਡੇਟ ਖੜਾ ਹੋ ਜਾਊ, ਕੋਈ ਕੈਂਡੀਡੇਟ ਖੜਾ ਹੋ ਜਾਊ। ਹੁਣ ਕਹਿੰਦੇ ਬਾਹਰੋਂ ਲੈ ਕੇ ਆ ਰਿਹਾ ਨਾਲ ਦੇ ਜ਼ਿਲ੍ਹਿਆਂ 'ਚ।
ਠੀਕ, ਇੱਕ ਸਵਾਲ ਬੀਜੇਪੀ ਦੇ ਉੱਤੇ ਵੀ ਉੱਠਦਾ ਹੈ ਕਿ ਉਮੀਦਵਾਰਾਂ ਨੂੰ ਲੈ ਕੇ ਨਾ ਸਿਰਫ ਕਾਂਗਰਸ ਜਾਂ ਆਮ ਆਦਮੀ ਪਾਰਟੀ ਦੀ ਗੱਲ ਹੈ ਕਿ ਬੀਜੇਪੀ ਨੂੰ ਵੀ Punjab 'ਚ ਉਮੀਦਵਾਰ ਨਹੀਂ ਮਿਲ ਰਹੇ, ਇਸੇ ਕਰਕੇ ਦੂਜੀ ਪਾਰਟੀਆਂ ਤੋਂ ਆਏ ਹੋਏ ਲੀਡਰ, ਤੁਸੀਂ ਹੋ ਗਏ, ਪਰਨੀਤ ਕੌਰ ਜੀ ਹੋ ਗਏ।
ਹਾਂ, ਇਹ 'ਚ ਕੋਈ ਸ਼ੱਕ ਨਹੀਂ, ਬੀਜੇਪੀ ਦਾ ਇਲੈਕਸ਼ਨ ਹੀ ਪਹਿਲੀ ਵਾਰ ਲੜ ਰਹੀ ਹੈ ਬੇਟਾ। ਅੱਜ ਤੱਕ ਸਿਰਫ ਤੇਰਾਂ ਚੋਂ ਤਿੰਨ ਇਲੈਕਸ਼ਨਾਂ ਲੜਦੀ ਸੀ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ, ਹੁਸ਼ਿਆਰਪੁਰ। ਉਹਨਾਂ ਨੇ ਤਾਂ ਇਲੈਕਸ਼ਨ ਹੀ ਇਸ ਵਾਰ ਸਾਰੇ Punjab 'ਚ ਤੇਰਾਂ ਸੀਟਾਂ ਤੇ ਲੜੀ ਆ, ਤੇ ਅੱਗੇ ਉਹਨਾਂ ਨੇ ਤੇਈ ਸੀਟਾਂ ਤੇ ਲੜਦੀ ਸੀ, ਉਹ ਚੁਰਾਨਵੇਂ ਖਾਲੀ ਨੇ। ਉਹ 'ਚ ਤਾਂ ਬਿਲਕੁਲ ਵੈਕੈਂਸੀਆਂ ਹੈਗੀਆਂ, ਪੁਰਾਣਿਆਂ ਲਈ ਵੀ ਹੈਗੀਆਂ, ਨਵਿਆਂ ਲਈ ਵੀ ਹੈਗੀਆਂ।
ਬੀਜੇਪੀ ਦਾ ਪਲਾਨ ਕੀ ਹੈ Punjab ਲਈ?
ਅਗਲੇ ਦੋ ਹਜ਼ਾਰ ਸਤਾਈ ਸਰਕਾਰ ਬਣਾਉਣਾ ਤੇ ਸੌ ਪਰਸੈਂਟ ਸਰਕਾਰ ਬਣੂਗੀ, ਕਿਉਂਕਿ ਲੋਕ ਕਾਂਗਰਸ ਨੂੰ ਅਜ਼ਮਾ ਕੇ ਦੇਖ ਚੁੱਕੇ ਆ, ਅਕਾਲੀ ਦਲ ਨੂੰ ਅਜ਼ਮਾ ਕੇ ਦੇਖ ਚੁੱਕੇ ਆ, ਆ ਬਦਲਾਅ ਵਾਲਿਆਂ ਨੂੰ, ਕਿਉਂਕਿ ਇਹ ਤਾਂ ਸਾਰੇ ਜੇਲ੍ਹ 'ਚ ਬੈਠੇ ਆ। ਹੁਣ ਇੱਕੋ ਇੱਕ ਜਿਹੜਾ ਲੋਕਾਂ ਦਾ ਅਜਮਾਉਣਾ ਹੀ ਬੀਜੇਪੀ ਰਹਿ ਗਈ। ਲੋਕ ਜ਼ਰੂਰ ਬੀਜੇਪੀ ਨੂੰ ਇੱਕ ਵਾਰ ਟੈਸਟ ਕਰਨਗੇ ਤੇ ਅਸੀਂ ਜ਼ਿੰਮੇਵਾਰੀ ਨਾਲ ਉਹ ਕਾਮਯਾਬੀ ਆ ਜਿਹੜੀ ਬੀਜੇਪੀ ਦੀ ਕਰਾਂਗੇ।
ਤੁਹਾਡੇ ਵਿਰੋਧੀ ਤੰਜ ਕੱਸਦੇ ਆ, ਕਹਿੰਦੇ ਬੀਜੇਪੀ ਨੂੰ ਤੁਸੀਂ ਦੇਖ ਲਓ, ਜਿਹੜੇ ਇਸ ਵੇਲੇ ਲੀਡਰ ਨੇ ਸਾਰੇ, ਵੀ ਪੁਰਾਣੀ ਕਾਂਗਰਸ ਦੇਖ ਲਓ ਤੇ ਬੀਜੇਪੀ ਦੇਖ ਲਓ, ਵੀ ਸਾਰੀ ਕਾਂਗਰਸ ਹੀ ਬੀਜੇਪੀ ਦੇ ਵਿੱਚ ਨਜ਼ਰ ਆਉਂਦੀ।
ਹਾਂ, ਸਾਰੇ ਚੰਗੇ ਚੰਗੇ ਲੀਡਰ ਨੇ ਜਿਹੜੇ ਉਹ ਇੱਧਰ ਆ ਗਏ ਬੀਜੇਪੀ 'ਚ ਨੇ, ਬਾਕੀ ਜਿਨ੍ਹਾਂ ਨੂੰ ਕੋਈ ਲੈਂਦਾ ਨਹੀਂ, ਪੁੱਛਦਾ ਨਹੀਂ, ਉਹ ਉੱਧਰ ਰਹਿ ਗਏ।
ਪਰ ਤੁਹਾਡੇ ਵਿਰੋਧੀ ਤਾਂ ਕਹਿੰਦੇ ਨੇ ਕਿ ਬੀਜੇਪੀ ਡਰਾ ਧਮਕਾ ਕੇ ਲਿਆ ਰਹੀ ਹੈ ਸਾਰੇ ਲੀਡਰਾਂ ਨੂੰ, ਜਿਹੜਾ ਨਹੀਂ ਡਰਦਾ ਉਹਦੇ ਤੇ ਈਡੀ ਦਾ ਛਾਪਾ ਮਰਾ ਦਿੰਦੇ, ਸੀਬੀਆਈ ਦਾ ਛਾਪਾ ਮਰਵਾ ਦਿੰਦੇ।
ਚਲੋ ਖੁਸ਼ ਰਹਿਣ ਇਸੇ ਗੱਲਾਂ 'ਚ ਵਿਚਾਰੇ, ਇਸੇ ਖਵਾਬ 'ਚ ਰਹਿਣ, ਚੰਗੀ ਗੱਲ।
ਹੂੰ ਬੀਤੀ ਕੱਲ੍ਹ ਰਾਹੁਲ ਗਾਂਧੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਕਹਿੰਦੇ ਨੇ ਬੀਜੇਪੀ ਪਹਿਲਾਂ ਤਾਂ ਮੈਂ ਸੋਚ ਰਿਹਾ ਸੀ ਕਿ ਇੱਕ ਸੌ ਅੱਸੀ ਤੱਕ ਸ਼ਾਇਦ ਪਹੁੰਚ ਜਾਵੇ, ਪਰ ਹੁਣ ਸਾਡੇ ਕੋਲ ਨਵੇਂ ਅੰਕੜੇ ਆਏ ਆ, ਬੀਜੇਪੀ ਸਿਰਫ ਡੇਢ ਸੌ ਸੀਟਾਂ ਤੇ ਸਿਮਟ ਰਹੀ।
ਦੇਖੋ, ਮੇਰੇ ਲੀਡਰ ਰਹੇ ਆ, ਮੈਂ ਕਦੇ ਪਰਸਨਲ ਗੱਲ ਆ ਜਿਹੜੀ ਰਾਹੁਲ ਗਾਂਧੀ ਉਹਨਾਂ ਦੇ ਜਾਂ ਸੋਨੀਆ ਜੀ ਦੇ ਜਾਂ ਕਦੇ ਵੀ ਉਹਨਾਂ ਦੇ, ਮੈਂ ਚਾਹੇ ਬੀਜੇਪੀ ਚ, ਮੈਂ ਕਦੇ ਵੀ ਉਹਨਾਂ ਦੇ ਉਲਟ ਗੱਲ ਨਹੀਂ ਕਰਦਾ, ਨਾ ਕਰੂੰਗਾ, ਨਾ ਕੀਤੀ ਆ। ਉਹ ਉਹਨਾਂ ਦੀ ਸੋਚ ਆ, ਮੈਂ ਇੰਨਾ ਹੀ ਕਹਿ ਸਕਦਾ।
ਪਰ ਤੁਹਾਨੂੰ ਕੀ ਲੱਗਦਾ ਕਿ ਚਾਰ ਸੌ ਦਾ ਟਾਰਗੇਟ ਬੀਜੇਪੀ ਕਰ ਸਕਦੀ ਹੈ? ਤੁਸੀਂ ਇਸ ਵਿੱਚ ਤੁਹਾਨੂੰ ਯਕੀਨ ਹੈ ਕਿ ਚਾਰ ਸੌ ਤੋਂ ਵੀ ਪਾਰ ਜਾਵਾਂਗੇ?
ਮੈਂ ਕਿਹਾ ਜੀ, ਤੁਸੀਂ ਆਉਣ ਵਾਲੇ ਦਿਨਾਂ 'ਚ ਇਹ ਦੇਖੋਗੇ ਵੀ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਹੀ ਛੱਡ ਕੇ ਚਲੇ ਜਾਣਗੇ। ਤੁਸੀਂ ਇਹ ਗੱਲ ਮੇਰੀ ਅੱਜ ਯਾਦ ਰੱਖਿਓ ਵੀ ਬਾਕੀ ਪਾਰਟੀਆਂ ਦੇ ਬਹੁਤ ਸੂਬਿਆਂ 'ਚ ਕੈਂਡੀਡੇਟ ਇਲੈਕਸ਼ਨ ਛੱਡ ਕੇ ਚਲੇ ਜਾਣਗੇ।
Punjab ਦੇ ਲਈ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੇ ਉਹ ਵੱਡੇ ਮਸਲੇ ਨੇ, ਜੇ ਤੁਹਾਨੂੰ ਇੱਕ ਵਾਰੀ ਮੁੜ ਤੋਂ ਮੌਕਾ ਮਿਲਦਾ ਹੈ ਤੇ ਬੀਜੇਪੀ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੂਰੇ ਬਹੁਮਤ ਨਾਲ ਸੱਤਾ ਚ ਆਏਗੀ, ਕਿਹੜੀਆਂ ਉਹ ਮੁੱਦੇ ਨੇ ਜਾਂ ਗੱਲਾਂ ਨੇ ਜਿਹੜੀਆਂ ਤੁਸੀਂ ਚਾਹੋਗੇ ਕਿ ਪਹਿਲ ਦੇ ਆਧਾਰ ਤੇ Punjab ਲਈ ਹੋਣ?
ਦੇਖੋ, ਜੇ ਨੌਜਵਾਨਾਂ ਨੂੰ ਉਰੇ ਰੋਕਣਾ, ਸਭ ਤੋਂ ਵੱਡੀ ਤਾਂ ਇੰਡਸਟਰੀ, ਜਿਹੜੀ ਯੂਪੀ 'ਚ ਜਾ ਰਹੀ ਹੈ, ਜਿਹੜੀ ਮੱਧਿਆ ਪ੍ਰਦੇਸ਼ ਜਾ ਰਹੀ ਹੈ, ਗੁਜਰਾਤ ਜਾ ਰਹੀ ਹੈ, ਉਹ ਇੰਡਸਟਰੀ ਸਾਰੀ ਹੁਣ ਨਵੀਂ ਦਾ ਚਾਂਸ ਕੀ ਹੈ, ਕਿਉਂਕਿ ਚਾਈਨਾ ਤੋਂ ਕੋਵਿਡ ਤੋਂ ਬਾਅਦ ਸਭ ਇੰਡਸਟਰੀ ਹਿੱਲ ਰਹੀ ਹੈ। ਇੱਕ ਐਪਲ ਵਰਗਾ ਜਿਹੜਾ ਉਹ ਵਾਪਸ ਆ ਰਿਹਾ ਇੰਡੀਆ 'ਚ, ਤੇ ਜਿੱਥੇ ਉਹ ਲਾ ਰਿਹਾ ਇੱਕ ਲੱਖ ਕੱਲੀ ਨੌਕਰੀ ਦੇ ਰਿਹਾ, ਜਿਹ 'ਚ ਇੰਜੀਨੀਅਰ, ਟੈਕਨੀਸ਼ੀਅਨ, ਕੀ ਕੁਛ ਨਹੀਂਗਾ। ਜੇ ਉਹੋ ਜੀ ਅਸੀਂ ਐਸੇ ਇਹੋ ਜਿਹਾ ਇੱਕ ਪ੍ਰੋਜੈਕਟ ਹੀ, ਅਗਲਾ ਤਾਂ ਵੱਧ ਪ੍ਰੋਜੈਕਟ ਦੀ ਗੱਲ ਮੈਂ ਸੌ ਪਰਸੈਂਟ ਵੱਧ ਵਾਅਦੇ ਨਾ ਕਰੂੰਗਾ ਵੀ ਉਰੇ ਆਉਣਗੇ, ਪਰ ਇੱਕ ਪ੍ਰੋਜੈਕਟ ਹੀ ਉਹੋ ਜਿਹਾ ਆ ਗਿਆ, ਜੇ ਲੱਖ ਨੌਕਰੀ ਨੌਜਵਾਨ ਸਾਡੇ ਨੂੰ ਮਿਲ ਗਈ ਤੇ ਫਿਰ ਕੀ ਚਾਹੀਦਾ ਹੋਰ?
ਜੀ।
ਪਹਿਲੀ ਗੱਲ ਉਹ। ਫਿਰ ਐਮਐਸਐਮਈ ਜਿਹੜੇ ਆ ਲੁਧਿਆਣਾ ਜਿਹਨੂੰ ਮੈਨਚੈਸਟਰ ਕਿਹਾ ਜਾਂਦਾ ਸੀ, ਉਸੇ ਉਹਨੂੰ ਦੁਬਾਰਾ ਜਿਉਂਦਾ ਕਰਨਾ, ਉਹਦੇ ਲਈ ਰਿਆਇਤਾਂ ਜਿਹੜੀਆਂ ਉਹ ਦਵਾਉਣੀਆਂ, ਉਹਦੇ ਲਈ ਜਿਹੜਾ ਲੋਨ ਦਾ ਕੰਮ ਆ ਉਹ ਸੌਖਾ ਹੋ ਸਕੇ, ਹੋਰ ਜਿਹੜੇ ਉਲਝਾ ਪਏ ਹੋਏ ਨੇ Punjab 'ਚ ਉਹ ਉਹ ਸੌਖੇ ਹੋ ਜਾਣ। ਉਦੋਂ ਬਾਅਦ ਜਿਹੜਾ ਕਿਸਾਨ ਦਾ ਕੰਮ ਆ ਉਹ ਤਾਂ ਹੈ ਹੀ ਹੈ, ਜਿਹੜਾ ਮਜ਼ਦੂਰ ਦੀ ਗੱਲ ਉਹ ਤਾਂ ਹੈ ਹੀ ਹੈ, ਉਹ 'ਚ ਕੋਈ ਰੌਲਾ ਨਹੀਂ। ਹਜੇ ਵੀ ਮੈਂ ਪਤਾ ਕਰ ਰਿਹਾ ਸੀ ਜਿਹੜਾ ਪਿੰਡਾਂ 'ਚ, ਤੁਸੀਂ ਵੀ ਪਤਾ ਕਰਿਓ, ਕਿਸੇ ਵੀ ਪਿੰਡ Punjab ਦੇ ਚਲੇ ਜਾਇਓ, ਜੇ ਕੋਈ ਪਿੰਡਾਂ 'ਚ ਪੈਸਾ ਆਇਆ ਤਾਂ ਚੌਦਵੇਂ ਤੇ ਪੰਦਰਵੇਂ ਵਿੱਤ ਕਮਿਸ਼ਨ ਦਾ ਪੈਸਾ ਆਇਆ ਸੈਂਟਰ ਤੋਂ, ਪੰਜਾਹ ਲੱਖ ਤੋਂ ਕਰੋੜ ਰੁਪਈਆ ਹਰ ਪਿੰਡ 'ਚ ਆਇਆ ਹੋਇਆ। ਇਹਨਾਂ ਕੋਲ ਤਾਂ ਪੈਸਾ ਜ਼ਹਿਰ ਖਾਣ ਨੂੰ ਨਹੀਂਗਾ Punjab 'ਚ, ਤੇ ਉਹ ਸਿੱਧਾ ਸਕੀਮਾਂ ਦਾ ਪੈਸਾ ਜਿਹੜਾ ਇਹਨਾਂ ਨੇ ਰੋਕਿਆ ਹੋਇਆ ਉਹ ਸਾਰਾ ਪਿੰਡਾਂ 'ਚ ਸਕੀਮਾਂ ਲਾਗੂ ਕਰਾਂਗੇ। ਹੋਰ ਜਿਹੜਾ ਜਿਵੇਂ ਮੈਂ ਦੱਸਿਆ ਵੀ ਸੋਲਰ ਤੇ ਕੱਲਾ ਇਹ ਨਹੀਂ ਵੀ ਦੋ ਸੌ ਯੂਨਿਟ ਮਾਫ ਕਰ ਦੋ, ਤਿੰਨ ਸੌ ਮਾਫ ਕਰ ਦੋ ਲਾਲਚ ਦੇ ਕੇ, ਨਾ। ਪ੍ਰਧਾਨ ਮੰਤਰੀ ਜੀ ਨੇ ਇਹ ਫੈਸਲਾ ਕੀਤਾ ਵੀ ਹਰ ਘਰ ਸੋਲਰ ਪੈਨਲ ਲੱਗਣਗੇ, ਉਹਦੇ ਨਾਲ ਉਹਦੀ ਘਰ ਦੀ ਬਿਜਲੀ ਤਾਂ ਉਹਨੂੰ ਲੋੜ ਪਏਗੀ ਨਹੀਂ, ਮੁਫਤ ਜਿੰਨੀ ਵੀ ਹੋਏਗੀ ਹੋਏਗੀ, ਜਿੰਨੀ ਬਿਜਲੀ ਫਾਲਤੂ ਬਣੇਗੀ ਉਹ ਸਿੱਧੀ ਗ੍ਰਿਡ 'ਚ ਜਾ ਕੇ ਉਹਦੇ ਖਾਤੇ 'ਚ ਪੈਸੇ ਆਉਣਗੇ। ਤੇ ਸਾਰੇ ਸੱਠ ਸਾਲ ਦੀ ਉਮਰ ਉੱਤੇ ਕੋਈ ਕਿਸੇ ਤੇ ਭਾਰ ਨਹੀਂ ਹੋਊਗਾ, ਸਭ ਜਿੰਨੇ ਵੀ ਸੱਠ, ਚਾਹੇ ਕੋਈ ਅਮੀਰ ਆ, ਚਾਹੇ ਮੱਧਿਅਮ ਵਰਗ ਆ, ਚਾਹੇ ਗਰੀਬ ਆ, ਚਾਹੇ ਕੋਈ ਬੀਪੀਐਲ ਆ, ਸਭ ਦੇ ਇਲਾਜ ਮੁਫਤ ਹੋਊਗਾ ਸੱਠ ਸਾਲ ਤੋਂ ਬਾਅਦ, ਚਾਹੇ ਉਹਦਾ ਪੰਜ ਲੱਖ ਦਾ ਹੋਵੇ, ਦੋ ਲੱਖ ਦਾ, ਚਾਰ ਲੱਖ ਦਾ, ਸਾਰਾ ਸੀਨੀਅਰ ਸਿਟੀਜ਼ਨਾਂ ਦਾ। ਇਹ ਤਾਂ ਹਜੇ ਮੈਂ ਦੋ ਚਾਰ ਗੱਲਾਂ ਜਿਹੜੀਆਂ ਪੜ੍ਹੀਆਂ ਏ ਜਿਹੜਾ, ਕਿਉਂਕਿ ਉਹਨਾਂ ਨੇ ਮੈਨੀਫੈਸਟੋ ਜਾਰੀ ਨਹੀਂ ਕੀਤਾ, ਉਹਨਾਂ ਨੇ ਸੰਕਲਪ ਲਿਆ, ਉਹ ਵੀ ਕਿੱਦਣ? ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਨ ਵਾਲੇ ਦਿਨ, ਜਿਨ੍ਹਾਂ ਨੇ ਸੰਵਿਧਾਨ ਕਨਸਟੀਟਿਊਸ਼ਨ ਬਣਾਇਆ, ਉਦਣ ਸੰਕਲਪ ਪੱਤਰ ਜਾਰੀ ਕੀਤਾ। ਐਵੇਂ ਨਹੀਂ ਵੀ ਮੈਨੀਫੈਸਟੋ 'ਚ ਕੁਝ ਵੀ ਲਿਖ ਦਿਓ।
ਪਰ ਤੁਹਾਨੂੰ ਇਹ ਲੱਗਦਾ ਕਿ ਜਿਹੜਾ ਜਦੋਂ ਮੋਦੀ ਸਰਕਾਰ ਆਈ ਸੀ ਦੋ ਹਜ਼ਾਰ ਉੱਨੀ ਜਾਂ ਚੌਦਾਂ ਤੋਂ ਸ਼ੁਰੂਆਤ ਹੋਈ ਉੱਨੀ ਤੱਕ, ਜਿਹੜੇ ਪਿਛਲੇ ਦਸ ਸਾਲਾਂ ਦੇ ਵਿੱਚ ਵਾਅਦੇ ਹੋਏ ਸੀ ਉਹ ਸਾਰੇ ਪੂਰੇ ਕੀਤੇ ਗਏ ਨੇ?
ਇਹੀ ਤਾਂ ਗੱਲ ਆ ਵੀ ਮੈਂ ਜਿਹੜੀ ਤੁਸੀਂ ਕਹਿੰਦੇ ਹੋ ਨਾ, ਇਹੀ ਚੀਜ਼ਾਂ ਮੈਂ ਦਸ ਸਾਲ 'ਚ ਦੇਖੀਆਂ। ਇੱਥੇ ਕਹਿ ਤਾਂ ਅਸੀਂ ਕਾਂਗਰਸ 'ਚ ਅਸੀਂ ਕਿ ਘਰ ਘਰ ਨੌਕਰੀ, ਹੁਣ ਕਹਿ ਤਾਂ ਇੱਕ ਇੱਕ ਹਜ਼ਾਰ ਰੁਪਈਆ, ਪੱਚੀ ਸੌ, ਇੰਨੇ ਹਜ਼ਾਰ ਜਿਹੜੀ ਆ ਉਹ ਸ਼ਗਨ ਸਕੀਮ, ਇੱਕ ਵੀ ਨਹੀਂ ਪੂਰੀ। ਉਹਨਾਂ ਨੇ ਛੋਟਾ ਸਿਲੰਡਰ ਜੇ ਘਰੇ ਪਹੁੰਚਣਾ ਹੈ, ਹਰ ਦੇ ਇੱਕ ਸਿਲੰਡਰ ਪਹੁੰਚਿਆ, ਤਿੰਨ ਸੌ ਇਕੱਤੀ ਰੁਪਏ ਆ ਜਿਹੜੇ ਹਰ ਮਹੀਨੇ ਸਿਲੰਡਰ ਲਓ ਤੇ ਉਹ ਚੋਂ ਆਪਣੇ ਆਪ ਹੀ ਤੁਹਾਡੇ ਖਾਤੇ 'ਚ ਪਹੁੰਚ ਜਾਣੇ ਆ। ਜੇ ਕਿਸੇ ਨੇ ਛੋਟੇ, ਜੇ ਕਿਸੇ ਨੇ ਕੋਈ ਪਲੰਬਰ ਦਾ ਕੰਮ ਕਰਨਾ, ਜੇ ਕਿਸੇ ਨੇ ਬੁਟੀਕ ਦਾ ਕਰਨਾ, ਕਿਸੇ ਨੇ ਕੋਈ ਆਪਣਾ ਕੋਈ ਵੀ ਛੋਟੀ ਪਹਿਲਾਂ ਟ੍ਰੇਨਿੰਗ ਮੁਫਤ, ਫਿਰ ਇੱਕ ਲੱਖ ਰੁਪਈਆ ਨਾਲ ਹੀ ਭਾਈ ਆ ਲੈ, ਇਹਨਾਂ ਆਪਣਾ ਕੰਮ ਸ਼ੁਰੂ ਕਰ। ਇਹ ਨਹੀਂ ਵੀ ਬਹੁਤ ਕਰੋੜਾਂ ਦਾ ਦੇ ਕੇ ਉਹਦੇ ਬੋਝ ਚੜਾ ਦਿਓ, ਲੱਖ ਲਿਆ, ਜਿਹਨੇ ਸਿਆਣਾ, ਜਿਹਨੇ ਕਾਮਯਾਬ ਹੋਣਾ ਉਹਨੇ ਲੱਖ ਚ ਲੱਖਾਂ ਬਣਾ ਲੈਣੇ।
ਪਰ ਇੱਕ ਇੱਕ ਜਿਹੜਾ ਤੁਹਾਡੇ ਵਿਰੋਧੀ ਸਵਾਲ ਚੁੱਕਦੇ ਆ, ਉਹ ਕਹਿੰਦੇ ਨੇ ਦੋ ਕਰੋੜ ਨੌਕਰੀਆਂ ਇਹਨਾਂ ਨੇ ਕਹੀਆਂ ਸੀਗੀਆਂ। ਇਹ ਕਹਿੰਦੇ ਨੇ ਗੈਸ ਸਿਲੰਡਰ ਦੀ ਜਦੋਂ ਕੀਮਤ ਵਧਦੀ ਸੀ ਉਦੋਂ ਵਿਰੋਧ ਕਰਦੇ ਸੀ, ਅੱਜ ਗੈਸ ਸਿਲੰਡਰ ਦੀ ਕੀਮਤ ਦੇਖ ਲਓ, ਪੈਟਰੋਲ ਡੀਜ਼ਲ ਦੀਆਂ ਉਹ ਕਹਿੰਦੇ ਕੀਮਤਾਂ ਦੇਖ ਲਓ। ਰਾਹੁਲ ਗਾਂਧੀ ਹੁਣੀ ਜਾਂ ਹੋਰ ਜਿਹੜੇ ਵੀ ਵਿਰੋਧੀ ਨੇ ਤੁਹਾਡੇ, ਉਹ ਕਹਿੰਦੇ ਨੇ ਕਿ ਦੇਖੋ ਬੀਜੇਪੀ ਨੇ ਸਿਰਫ ਦੋ ਚਾਰ ਜਿਹੜੇ ਵੱਡੇ ਵਿੱਚ ਸਾਰਾ ਕਾਰੋਬਾਰ।
ਕੋਈ ਰੱਟਾ ਹੈ, ਅੰਬਾਨੀ ਅਡਾਨੀ, ਅੰਬਾਨੀ ਅਡਾਨੀ, ਅੰਬਾਨੀ ਅਡਾਨੀ, ਦਸ ਸਾਲ ਹੋ ਗਏ ਕਰੀ ਜਾਂਦੇ। ਕੋਈ ਲੋਕਾਂ ਤੇ ਕਿਸੇ ਤੇ ਕੋਈ ਅਸਰ ਪਿਆ ਉਸ ਗੱਲ? ਲੋਕਾਂ ਤੇ ਕੋਈ ਫਰਕ ਪਿਆ? ਅਰੇ ਬਈ ਉਹ ਨੌਕਰੀਆਂ ਦਿੰਦੇ ਆ, ਉਹ ਰੋਜ਼ਗਾਰ ਦਿੰਦੇ ਆ, ਉਹ ਏਜੰਸੀਆਂ ਦਿੰਦੇ ਆ, ਉਹ ਕੰਮ ਦਿੰਦੇ ਆ, ਕਿਸੇ ਨੂੰ ਪੁੱਛ ਕੇ ਤਾਂ ਦੇਖੋ। ਹਾਂ, ਸਿਲੰਡਰ ਦੀ ਜਿਹੜੀ ਗੱਲ ਕੀਤੀ ਆ, ਜਦੋਂ ਵੀ ਜੋ ਕੀਮਤਾਂ ਮਿਲਦੀਆਂ ਏ ਉਹ ਚ ਇਹ ਨਹੀਂ ਕਰਦੇ ਉਹ ਵੀ ਲੋਕਾਂ ਨੂੰ ਅਸੀਂ ਸਰਕਾਰ ਦਾ ਕਚੂੰਬਰ ਕੱਢ ਕੇ ਵੀ ਸਸਤੀ ਚੀਜ਼ ਦਈਏ, ਪਰ ਜਿਹੜੇ ਡਿਵੈਲਪਮੈਂਟ ਦੇ ਕੰਮ ਉਹ ਰੋਕ ਰੁਕ ਜਾਣ। ਜੇ ਤੁਸੀਂ ਇੱਕ ਲੱਖ ਰੁਪਈਆ, ਇੱਕ ਲੱਖ ਕਰੋੜ ਰੁਪਈਆ ਲੋਕਾਂ ਨੂੰ ਸਿਲੰਡਰ 'ਚ ਵੀ ਨਾ ਜੀ ਇਹ ਇਹ ਸੌ ਰੁਪਈਆ ਨਾ ਵੱਧ ਜੇ, ਫਿਰ ਕਿੱਥੋਂ ਸੜਕਾਂ ਬਣਾਵਾਂਗੇ ਜਿਹੜੇ ਇੰਨੇ ਨੇ ਹਾਈਵੇ ਬਣੇ ਹੋਏ ਆ? ਕਿੱਥੋਂ ਜਿਹੜੀਆਂ ਟ੍ਰੇਨਾਂ ਚੱਲ ਰਹੀਆਂ ਨਵੀਆਂ ਰੋਜ਼, ਉਹ ਕਿੱਥੋਂ ਚਲਾਉਂਗੇ? ਕਿੱਥੋਂ ਏਅਰਪੋਰਟ ਬਣਾਉਂਗੇ? ਕਿੱਥੋਂ ਤਰੱਕੀ ਕਰੋਗੇ? ਆਹ ਤੇਲ ਇਹ ਐਂ ਕਰਦੇ ਸੀ, ਜਦੋਂ ਤੇਲ ਦਾ ਰੇਟ ਸੀ ਉਦੋਂ ਲੋਕਾਂ ਨੂੰ ਕਹਿ ਦੇਣਾ ਜੀ ਪੰਜ ਰੁਪਏ ਅਸੀਂ ਸਸਤਾ ਕਰਤਾ। ਸਸਤਾ ਜ਼ਰੂਰ ਹੋ ਜੂ, ਸਰਕਾਰ ਦੇ ਖਜ਼ਾਨੇ ਚੋਂ ਹੀ ਪੈਸੇ ਜਾਣੇ ਆ ਨਾ। ਉਹ ਭੱਠਾ ਐਸਾ ਦੇਸ਼ ਦਾ ਬੈਠਾ ਤੇ ਉਹ ਥੱਲੇ ਹੀ ਥੱਲੇ ਗਿਆ। ਤੇ ਇਸ ਕਰਕੇ ਇਹ ਇਹੀ ਇਹੀ ਫਰਕ ਆ ਵੀ ਉਹ ਝੂਠੀਆਂ ਗੱਲਾਂ ਨਹੀਂ ਕਰਦੇ ਵੀ ਪਿੱਛੋਂ ਕੁਝ ਦਿਖਾ ਕੇ ਵੀ ਲਓ ਜੀ ਦੋ ਰੁਪਏ ਤੁਹਾਨੂੰ ਚੀਜ਼ ਸਸਤੀ ਕਰਤੀ, ਪਰ ਐਸੀ ਤੈਸੀ ਜਿਹੜੀ ਦੇਸ਼ ਦੀ ਫਾਊਂਡੇਸ਼ਨ ਆ, ਜਿਹੜੀ ਨੀਂਹ ਆ, ਉਹ ਖੋਖਲੀ ਕਰਤੀ। ਇਹ ਨੀਂਹ ਨੂੰ ਪੱਕੀ ਕਰਦੇ ਆ, ਉੱਤੇ ਆਪਣੇ ਆਪ ਫਿਰ ਸੰਭਾਲ ਲੈਣਗੇ। ਜੇ ਤੁਹਾਡਾ ਕੋਈ ਤੁਹਾਨੂੰ ਕੋਈ ਤੁਹਾਡਾ ਕੰਮ ਵੱਧ ਜੂਗਾ, ਤੁਹਾਡਾ ਕੋਈ ਕਾਰੋਬਾਰ ਵੱਧ ਜੂਗਾ, ਤੁਸੀਂ ਡੀਜ਼ਲ ਪੈਟਰੋਲ ਵੀ ਪਵਾ ਲਓਗੇ, ਤੁਸੀਂ ਟੋਲ ਦੇ ਪੈਸੇ ਵੀ ਦੇ ਲਓਗੇ, ਤੁਸੀਂ ਸਿਲੰਡਰ ਵੀ ਲੈ ਲਓਗੇ। ਪਰ ਜੇ ਕੁਝ ਸੜਕ ਹੀ ਨਾ ਹੋਈ, ਇੱਕ ਗੱਡੀ ਤੁਹਾਡੀ ਜਾਂਦੀ ਆ ਤੇ ਉਹਦੇ 'ਚ ਐਡੇ ਟੋਹੇ ਸੜਕ 'ਚ ਹੁਣ ਉਹ ਟਾਇਰ ਵੀ ਖਾ ਜੂ, ਉਹ ਤੁਹਾਡੀ ਗੱਡੀ ਵੀ ਤੋੜ ਦੂ। ਜੇ ਗੱਡੀ ਸੇਫ ਆ ਤੇ ਸੌ ਰੁਪਏ ਦਾ ਤੇਲ ਪਵਾ ਕੇ ਮਹਿੰਗਾ ਬਚਤ ਹੋ ਜੂਗੀ, ਪੰਜ ਲੱਖ ਦਾ ਨੁਕਸਾਨ ਨਹੀਂ ਹੋਊਗਾ।
ਇੱਕ ਅਟਾਰੀ ਵਾਹਗਾ ਬਾਰਡਰ ਜ਼ਰੀਏ ਪਾਕਿਸਤਾਨ ਨਾਲ ਵਪਾਰ ਦੇ ਲੋਕ ਤੁਸੀਂ ਹੱਕ 'ਚੋਂ?
ਬਿਲਕੁਲ ਆ ਵੱਡੀ ਗੱਲ ਤੁਸੀਂ ਕੀਤੀ ਆ, ਬਹੁਤ ਤੁਸੀਂ ਵੱਡੀ ਗੱਲ ਕੀਤੀ ਆ। ਇਹਦੇ ਲਈ ਪਹਿਲੇ ਦਿਨਾਂ 'ਚ ਹੀ, ਪਹਿਲੇ ਛੇ ਮਹੀਨੇ ਸਾਲ 'ਚ ਹੀ ਉਹ ਪਹਿਲ ਕਦਮੀ ਆ ਜਿਹੜੀ ਇਹ 'ਚ ਹੋਊਗੀ। ਉਧਰ ਹਾਈਵੇ ਸੜਕਾਂ ਬਣਨ ਵੀ ਲੱਗੀਆਂ, ਤੁਸੀਂ ਜਾ ਕੇ ਕਦੇ ਦੇਖਿਓ।
ਬੀਜੇਪੀ ਦੀ ਲੀਡਰਸ਼ਿਪ ਇਸ ਨੂੰ ਲੈ ਕੇ ਗੰਭੀਰ ਹੈ।
ਮੈਂ ਕਿਹਾ ਤਿਆਰੀ ਵੀ ਕਰਤੀ, ਇਹ ਤਾਂ ਦਿਨ ਬਸ ਅਗਲੀ ਸਰਕਾਰ ਦੇ ਦੌਰਾਨ ਖੁੱਲ ਜੂਗਾ। ਇਹ ਸਾਰੇ ਜਿਹੜੇ ਹਾਈਵੇ ਨੇ ਉਸ ਤਰੀਕੇ ਨਾਲ ਜਾਣ ਵਾਲੇ ਉਹ ਗਡਕਰੀ ਸਾਹਿਬ ਨੇ ਕੰਪਲੀਟ ਕਰਤੇ। ਇਹ ਤਾਂ ਸਾਲ 'ਚ ਮੇਰੇ ਖਿਆਲ ਨਾਲ ਇਹ ਕੰਮ ਪੂਰਾ ਹੋ ਜਾਏਗਾ ਤੇ ਇਧਰੋਂ ਟ੍ਰੇਡ ਆ ਜਿਹੜਾ ਉਹ ਖੁੱਲ ਜੂਗਾ।
ਇਹ ਕਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲਿਆ, ਬੀਜੇਪੀ ਦੀ ਤਮਾਮ ਲੀਡਰਸ਼ਿਪ ਕਹਿੰਦੀ ਹੈ ਕਿ ਸਿੱਖਾਂ ਲਈ ਕੀਤੇ ਬਹੁਤ ਸਾਰੇ ਕੰਮਾਂ 'ਚ ਇਹ ਵੀ ਇੱਕ ਵੱਡਾ ਕੰਮ ਸੀ। ਮੇਰਾ ਸਵਾਲ ਇਹ ਹੈ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਜੇ ਕਾਂਗਰਸ ਦੀ ਸਰਕਾਰ ਹੁੰਦੀ ਤਾਂ ਕਾਂਗਰਸ ਦੀ ਸਰਕਾਰ 'ਚ ਕੰਮ ਕਦੇ ਨਹੀਂ ਸੀ ਹੋ ਸਕਦਾ? ਕਾਂਗਰਸ ਕਦੇ
ਇਹ ਕੀਤੇ ਹੀ ਨਹੀਂ। ਇਹ ਤਾਂ ਮੈਂ ਹੁਣ ਐਵੇਂ ਨਿੰਦਾ ਵਾਂ,
ਕਾਂਗਰਸ ਇਸ ਦੇ ਪੱਖ ਵਿੱਚ ਨਹੀਂ ਸੀ ਕਦੇ ਵੀ ਕਿ ਖੁੱਲੇ।
ਸੋਚ ਹੀ ਨਹੀਂ ਸੀ, ਇਹ ਨਹੀਂ ਗੱਲ। ਪਰ ਦੂਜੀ ਗੱਲ, ਇਹ ਚੀਜ਼ਾਂ ਨਾ ਜਿਹੜੀਆਂ ਇਹ ਇਹ ਸੋਚ ਨਾਲ ਜਾਂ ਇਹ ਗੁਰੂ ਕਿਰਪਾ ਨਾਲ ਹੁੰਦੀਆਂ। ਜੇ ਗੁਰੂ ਨਾਨਕ ਦੇਵ ਜੀ ਦੀ ਇਹ ਕਿਰਪਾ ਸੀ ਮੋਦੀ ਜੀ ਤੇ ਵੀ ਇਹ ਕਰਤਾਰਪੁਰ ਸਾਹਿਬ ਲਾਂਘਾ ਨਹੀਂ, ਪਾਕਿਸਤਾਨ ਤਾਂ ਦੁਸ਼ਮਣ ਦੇਸ਼ ਹੈ, ਪੈਰ ਨਹੀਂ ਰੱਖਣ ਦਿੰਦਾ ਕਿਸੇ ਨੂੰ। ਉਹ ਅੱਜ ਕੋਰੀਡੋਰ ਖੁੱਲਾ, ਦੁਨੀਆ ਆਉਂਦੀ ਆ ਸਾਰੀ ਗੁਰੂ ਨਾਨਕ ਦੇਵ ਜੀ ਨੂੰ ਚਾਹਣ ਵਾਲੇ, ਚਾਹੇ ਉਹ ਸਿੱਖ ਨੇ, ਚਾਹੇ ਕੋਈ ਹੋਰ ਮਜ਼ਹਬ ਦੇ ਆ, ਚਾਹੇ ਵਿਦੇਸ਼ਾਂ 'ਚ। ਸਵੇਰੇ ਜਾਓ, ਉੱਥੋਂ ਝੋਲੀਆਂ ਭਰ ਕੇ, ਜਿੱਥੇ ਅਠਾਰਾਂ ਸਾਲ ਗੁਰੂ ਨਾਨਕ ਦੇਵ ਜੀ ਰਹੇ, ਝੋਲੀਆਂ ਭਰ ਕੇ ਉੱਥੋਂ ਵਾਪਸ ਲੈ ਆਓ। ਇਹ ਕੋਰੀਡੋਰ ਬਣਾਉਣਾ ਇਹ ਕਿਤੇ ਛੋਟੀ ਗੱਲ ਆ? ਇਹ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਹੀ ਹੋਇਆ, ਇਹ ਆਮ ਨਹੀਂ ਇਨਸਾਨ। ਫਿਰ ਸਾਹਿਬਜ਼ਾਦਿਆਂ ਦੀ ਕਿਰਪਾ ਉਹਨਾਂ ਦੀ ਹੋਈ। ਕਦੇ ਨਹੀਂ ਸੋਚਿਆ ਸੀ ਕਿਸੇ ਨੇ ਚਾਰ ਸਾਹਿਬਜ਼ਾਦਿਆਂ ਦਾ ਤਾਂ ਵੀਰ ਬਾਲ ਦਿਵਸ ਮਨਾਉਣਾ। ਦੁਨੀਆ 'ਚ ਹਰ ਅੰਬੈਸੀ 'ਚ ਮਨਾਇਆ ਜਾਂਦਾ, ਹਰ ਜਗ੍ਹਾ ਕੰਪੀਟੀਸ਼ਨ ਹੁੰਦੇ ਆ ਉਦਣ, ਕੁਇਜ਼ ਕੰਪੀਟੀਸ਼ਨ ਹਰ ਦੇਸ਼ ਦੇ, ਕੱਲਾ Punjab ਨਹੀਂ, ਹਰ ਦੇਸ਼ ਦੇ ਸਕੂਲ ਕਾਲਜ ਕੰਪੀਟੀਸ਼ਨ ਹੁੰਦੇ ਆ, ਕੁਇਜ਼ ਕੰਪੀਟੀਸ਼ਨ ਹੁੰਦੇ ਆ ਉਹਨਾਂ ਦੇ ਨਾਂ ਬਾਰੇ, ਉਹਨਾਂ ਦੇ ਜਨਮ ਕਦ ਹੋਏ, ਉਹਨਾਂ ਦੀਆਂ ਤਸਵੀਰਾਂ ਬਣਾਉਣ ਬਾਰੇ। ਉਹਦਾ ਹਰ ਦੇ ਦਿਲ 'ਚ ਮੋਦੀ ਸਾਹਿਬ ਨੇ ਬਿਠਾ ਤੇ ਸਾਹਿਬਜ਼ਾਦੇ ਤੇ ਗੁਰੂ ਸਾਡੇ।
ਇੱਕ ਆਖਰੀ ਸਵਾਲ, ਕਦੇ ਤੁਸੀਂ ਕਿਹਾ ਕਿ ਬਹੁਤ ਨੇੜਤਾ ਰਹੀ ਹੈ ਤੁਹਾਡੀ ਪ੍ਰਧਾਨ ਮੰਤਰੀ ਨਾਲ ਵੀ, ਕੇਂਦਰੀ ਗ੍ਰਹਿ ਮੰਤਰੀ ਨਾਲ ਵੀ। Punjab ਨੂੰ ਲੈ ਕੇ ਜਦੋਂ ਕੋਈ ਗੱਲਬਾਤ ਹੁੰਦੀ ਸੀ, ਕੀ ਉਹਨਾਂ ਦਾ ਕਹਿਣਾ ਸੀ Punjab ਨੂੰ ਲੈ ਕੇ, Punjab ਬਾਰੇ ਕੀ ਉਹਨਾਂ ਦੇ ਵਿਚਾਰ ਸੀ? ਬਹੁਤ ਸਾਰੀਆਂ ਵੱਡੀਆਂ Punjab ਦੇ ਵਿੱਚ ਇਸ ਵੇਲੇ ਸਮੱਸਿਆਵਾਂ ਨੇ ਜਿਨ੍ਹਾਂ ਚੋਂ ਲੰਘ ਰਿਹਾ Punjab.
ਮੈਂ ਮੈਂ ਇੱਕ ਉਦਾਹਰਨ ਦੇ ਤੌਰ ਤੇ ਇੱਜ਼ਤ ਮੈਂ ਕਹਿੰਦਾ, ਮੈਂ ਪ੍ਰਧਾਨ ਮੰਤਰੀ ਜੀ ਨੂੰ ਮਿਲਣ ਗਿਆ, ਮਿਲਦੇ ਤਾਂ ਰਹੇ, ਉਦੋਂ ਉਹ ਕੁਰਸੀ ਤੇ ਬੈਠੇ ਸੀ ਤੇ ਮੈਂ ਜਦੋਂ ਇਹ ਪਾਰਲੀਮੈਂਟ 'ਚ ਮੈਂ ਕੁਰਸੀ ਤੇ ਉਹਨਾਂ ਦੇ ਪੈਰੀਂ ਹੱਥ ਲਾਉਣ ਲੱਗਿਆ ਤੇ ਇੱਕਦਮ ਉੱਠ ਕੇ ਮੇਰਾ ਹੱਥ ਫੜ ਲਿਆ।
ਜੀ।
ਉਹ ਕਹਿੰਦੇ ਸਰਦਾਰ ਕਭੀ ਝੁਕਤਾ ਨਹੀਂ। ਇਹ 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 ਸੋਚ ਆ ਉਹਨਾਂ ਦੀ Punjab ਬਾਰੇ ਵੀ ਹੱਥ ਮਿਲਾਓ, ਕਦੇ ਪੱਗ ਵਾਲਾ ਬੰਦਾ ਪੈਰੀਂ ਹੱਥ ਜਾਂ ਝੁਕਣਾ ਨਹੀਂ, ਮਤਲਬ ਇੱਜ਼ਤ ਇੱਕ ਨਹੀਂ, ਬਜ਼ੁਰਗ ਤੇ ਤਾਂ ਪੈਰੀਂ ਹੱਥ ਲਾਈ, ਆਪਾਂ ਸਰਦਾਰ ਵੀ ਲਾਉਣੇ ਹੀ ਆ। ਦੂਜੀ ਗੱਲ, ਉਹ ਉਹਨਾਂ ਨੂੰ ਇੱਕ ਕੋਈ ਬੜੀ ਕਲੈਰਿਟੀ ਆ ਵੀ ਜੇ ਅਸੀਂ ਦੇਸ਼ ਬਚਾਉਣਾ ਤਾਂ ਉਹ Punjab ਸਾਡੇ ਜਿੰਨਾ ਚਿਰ ਨਾਲ Punjab ਖੜਾ ਏ ਤਾਂ ਦੇਸ਼ ਬਚਿਆ ਹੋਇਆ। ਇਸ ਕਰਕੇ ਬਹੁਤ ਕੁਝ ਕਰਨਾ ਚਾਹੁੰਦੇ। ਇਹੀ ਤਾਂ ਹੀ ਤਾਂ ਫਿਰੋਜ਼ਪੁਰ ਜਾ ਕੇ ਇੱਕ ਇੱਕ ਗੱਲ, ਹੈਲੀਕਾਪਟਰ ਨਹੀਂ ਚੜ ਰਿਹਾ ਸੀ, ਜਹਾਜ਼ ਨਹੀਂ ਚੜ ਰਿਹਾ ਸੀ, ਗੱਡੀ 'ਚ ਤੁਰ ਪਏ ਵੀ ਮੈਂ ਅਨਾਉਂਸਮੈਂਟਾਂ ਕਰਨੀ ਹੈ। ਉਹ ਅਨਾਉਂਸਮੈਂਟਾਂ ਨਹੀਂ ਹੋਣ ਦਿੱਤੀਆਂ। ਉਹ ਅਨਾਉਂਸਮੈਂਟਾਂ 'ਚ ਇੰਨੀ ਛੋਟੀ ਗੱਲ ਵੀ ਸੀ ਜਿਹੜੀ ਕਿ ਛੋਟੀ ਨਹੀਂ, ਬਹੁਤ ਬੜੀ ਗੱਲ ਸੀ। ਜਿਹੜੇ ਸਾਡੇ ਫੌਜੀ ਜਿਹੜੇ ਉਦੋਂ ਧਰਮੀ ਫੌਜੀ ਹੋ ਗਏ ਸੀ ਜਦੋਂ ਬਲੂ ਸਟਾਰ ਹੋਇਆ ਸੀ, ਉਹਨਾਂ ਦੀ ਵੀ ਸੋਚ ਸੀ, ਉਹਨਾਂ ਦੇ ਲਿਖਿਆ ਵੀ ਧਰਮੇ ਧਰਮੀ ਫੌਜੀਆਂ ਨੂੰ ਉਸੇ ਤਰੀਕੇ ਨਾਲ ਉਹਨਾਂ ਦੀ ਰੈਂਕ, ਉਸੇ ਤਰੀਕੇ ਨਾਲ ਉਹਨਾਂ ਦੇ ਰੋਕੇ ਹੋਏ ਪੈਸੇ।
ਜੀ।